ਉਲਟਾ ਬੋਲਦਾ, ਅਖੇ ਮੀਤ ਨੂੰ ਪੁੱਛ ਲਾ। ਮੀਤ ਨੂੰ ਮੈਂ ਕਿਹੜੀ ਗੱਲੋਂ ਪੁੱਛਾਂ? ਹਰੇਕ ਗੱਲ ਤੇ ਮੂਹਰੇ ਮੀਤ ਨੂੰ ਕਰ ਦਿੰਦੇ ਆ, ਮੁਖਤਿਆਰਨ ਬਣਾ ਛੱਡੀ ਐ। ਉਹ ਨਾਲੇ ਮੈਨੂੰ ਜਾਣ ਦੇਊਗੀ? ਬਾਹਲੀ ਤੂੰ ਭੋਲੀ ਨਾ ਬਣ, ਮੈਨੂੰ ਪਤਾ ਹੀ ਹੈ ਤੇਰਾ ਚਤਰ ਚਲਾਕ ਦਾ। ਤੈਨੂੰ ਆਇਆ ਵੀ ਭੈਣ ਕਿਤੇ ਆਪਦੇ ਪੇਕੀ ਨਾ ਜਾਵੜੇ, ਵੀ ਮੈਂ ਪਹਿਲਾਂ ਹੀ ਠੂਹ ਵੱਜਾਂ। ਹੁਣ ਜਿਹੜਾ ਇਹ ਕੱਦੂ ਦੀ ਸਬਜ਼ੀ ਖਾ ਕੇ ਮੀਤ ਤੇਰਾ ਹਾਲ ਖਰਾਬ ਹੋਣਾ ਨਾ ਜੂਨ ਦੀਆਂ ਛੁੱਟੀਆਂ 'ਚ, ਉਹ ਮੈਨੂੰ ਪਤਾ ਤੇ ਜਾਂ ਫਿਰ ਬੰਟੂ ਨੂੰ ਪਤਾ।
ਲੈ ਆਪ ਤਾਂ ਨਾ ਬਾਹਲੀ ਸਿਆਣੀ ਬਣਦੀ ਹੈਗੀ, ਮੈਨੂੰ ਦੇ ਦਿੰਦੀ ਆ ਬਾਹਰਲਾ ਕੰਮ ਤੇ ਆਪ ਮੈਡਮ ਅੰਦਰ ਅੰਦਰ ਕੰਮ ਕਰਦੀ ਰਹਿੰਦੀ ਆ, ਨਾਲੇ ਲੈਂਦੀ ਆ ਏਸੀ ਦੀ ਠੰਡੀ ਠੰਡੀ ਹਵਾ।
ਅੱਜ
ਚੱਲ ਮੈਂ ਕਿਉਂ ਨਾ ਐ ਕਰਾਂ, ਮੈਂ ਇਹਨਾਂ ਨਾਲ ਗੱਲ ਕਰਾਂ। ਹਜੇ ਇਹਦੇ ਤਾਂ ਧਿਆਨ 'ਚ ਵੀ ਹੈ ਨਹੀਂ ਵੀ ਬਾਈ ਤਰੀਕ ਨੂੰ ਬੱਚਿਆਂ ਨੂੰ ਸਕੂਲੋਂ ਛੁੱਟੀਆਂ ਮਿਲ ਜਾਣੀਆਂ, ਤੇ ਮੈਂ ਉਦੋਂ ਪਹਿਲਾਂ ਪਹਿਲਾਂ ਨਾ ਆਪਦੀ ਤਿਆਰੀ ਕਰਕੇ ਪਿੰਡ ਭੱਜ ਜਾਂਦੀ ਆ। ਬੰਟੂ ਨੂੰ ਪੁੱਛਦੀ ਆ ਇਹਨੂੰ ਕੀ ਕਹਿੰਦਾ ਅੱਜ, ਕਿਉਂਕਿ ਪਿਛਲੀ ਵਾਰ ਇਹਨੇ ਕੀ ਕੀਤਾ ਸੀ ਨਾ, ਇਹਨੇ ਮੈਂ ਕਿਹੜਾ ਮੈਨੂੰ ਦੱਸਿਆ ਸੀ, ਚੁੱਪ ਕਰਕੇ ਤੁਰ ਗਈ ਸੀਗੀ ਆਪ। ਕੋਈ ਨਹੀਂ, ਐਤਕੀ ਮੈਂ ਵੀ ਜਾਂਦੀ ਆ। ਆਹ ਲਾ ਦਾ ਬਸ ਝਾੜੂ ਜਾ।
ਲੈ ਕਿਹੜੇ ਵੇਲੇ ਦੀ ਗਈ ਐ ਚੌਂਤਰਾ ਸੁੰਭਰਨ, ਹਜੇ ਚੌਂਤਰਾ ਨਹੀਂ ਸੁੰਭਰਿਆ ਗਿਆ। ਨਾਲੇ ਪਤਾ ਵੀ ਕੱਲ ਦੀ ਨੇਰੀ ਆ ਕੇ ਨਾ ਬੁਰਾ ਹਾਲ ਹੋਇਆ ਪਿਆ। ਆਏ ਨਹੀਂ ਵੀ ਅੰਦਰੋਂ ਵੀ ਕੋਈ ਚੱਕ ਧਰ ਕਰਵਾ ਦੇ, ਜਿੱਥੇ ਜਾਂਦੀ ਆ ਉੱਥੇ ਹੀ ਬੈਠ ਜਾਂਦੀ ਐ, ਜੁੱਲ ਜੁੱਲ ਕਰੀ ਜਾਂਦੀ ਐ, ਕੱਲੇ ਆਪ ਨੂੰ ਹੀ ਸਿਆਪੇ ਹੋਏ ਪਏ ਐ। ਤੇ ਨਾਲੇ ਇੱਕ ਗੱਲ ਹੋਰ, ਮੈਨੂੰ ਤਾਂ ਜਵਾਕਾਂ ਨੇ ਦੱਸਿਆ ਕਿ ਮੰਮਾ ਬਾਈ ਤਰੀਕ ਨੂੰ ਛੁੱਟੀਆਂ ਮਿਲਣਗੀਆਂ, ਤੇ ਮੈਂ ਤਾਂ ਨਾ ਐਂ ਕਰਦੀ ਐ ਕਿਤੇ ਉਹੀ ਨਾ ਪਹਿਲਾਂ ਤਿਆਰ ਹੋ ਜੇ, ਮੈਂ ਹੈਪੀ ਨਾਲ ਕਰਦੀ ਐ ਗੱਲ, ਤੇ ਮੈਂ ਤਾਂ ਪਿੰਡ ਜਾਂਦੀ ਐ। ਆਈ ਵਾਰ ਨਾ ਇਹੀ ਪਹਿਲਾਂ ਮੂਹਰੇ ਹੋ ਜਾਂਦੀ ਐ, ਮੈਂ ਜਾਣਾ ਪਿੰਡ, ਮੈਂ ਜਾਣਾ। ਕਿਉਂ ਮੇਰੇ ਕੀ ਪੇਕੇ ਨਹੀਂ, ਮੈਂ ਨਹੀਂ ਜਾ ਸਕਦੀ? ਮੇਰਾ ਵੀ ਜੀ ਕਰਦਾ ਹੀ ਐ ਚਾਰ ਦਿਨ ਸੁੱਖ ਦੇ ਲੈ ਆਵਾਂ ਆਪਦੇ ਪੇਕੀ ਜਾ ਕੇ। ਆਈ ਵਾਰ ਕਹਿ ਦਿੰਦੀ ਐ ਮੈਂ ਜਾਣਾ ਮੇਰੇ ਪਾਪੇ ਨੂੰ ਮਿਲਣ, ਮੇਰੇ ਕੀ ਪਾਪੇ ਵਰਗੇ ਹੈ ਨਹੀਂ ਉੱਥੇ। ਤਾਂ ਨਾ ਹੈਪੀ ਨਾਲ ਪਹਿਲਾਂ ਗੱਲ ਹੀ ਕਰਦੀ ਐ, ਫੇਰ ਹੀ ਕਰੂ ਕੰਮ। ਹਜੇ ਮੀਤ ਤੇਥੋਂ ਕੰਮ ਹੀ ਨਹੀਂ ਨਿਬੜਿਆ?
ਭੈਣੇ ਮੈਨੂੰ ਪੁੱਛਦੀ ਆ ਹਜੇ ਕੰਮ ਨਹੀਂ ਨਿਬੜਿਆ, ਤੇ ਇਹੀ ਗੱਲ ਮੈਂ ਤੈਨੂੰ ਪੁੱਛਦੀ ਸੀ ਵੀ ਤੇਰਾ ਅੰਦਰ ਕੰਮ ਨਹੀਂ ਨਿਬੜਿਆ ਹਜੇ।
ਮੀਤ ਮੇਰੀ ਗੱਲ ਸੁਣ, ਤੈਨੂੰ ਤਾਂ ਕੱਲਾ ਚੌਂਤਰਾ ਦਿੱਤਾ ਸੀ ਮੈਂ ਸੁੰਬਰਨ ਨੂੰ, ਅੰਦਰ ਆਪਣੇ ਕਮਰੇ ਆ, ਅੰਦਰਲੀ ਰਸੋਈ ਹੋ ਗਈ, ਇੰਨਾ ਕੰਮ ਹੋ ਗਿਆ, ਤੈਨੂੰ ਪਤਾ ਹੀ ਹੈ ਝਾੜ ਚੜਾਈ ਦਾ, ਨੇਰੀ ਨੇ ਸਾਰਾ ਬੁਰਾ ਹਾਲ ਕਰਤਾ।
ਭੈਣੇ ਅੰਦਰ ਤਾਂ ਆਇਆ ਨਾ ਠੰਡਾ ਠੰਡਾ ਰਹਿੰਦਾ ਏਸੀ ਦਾ ਕਰਕੇ, ਤੂੰ ਤਾਂ ਏਸੀ ਦੇ ਅੰਦਰ ਅੰਦਰ ਝਾੜੂ ਲਾਈ ਜਾਂਦੀ ਸੀ ਕਮਰੇ 'ਚ।
ਨਹੀਂ ਏਸੀ ਰਸੋਈ 'ਚ ਏਸੀ ਲੱਗਿਆ ਆਪਣੇ, ਏਸੀ ਤਾਂ ਆਪਣੇ ਰੂਮ 'ਚ ਲੱਗਿਆ। ਨਾਲੇ ਮੇਰੀ ਗੱਲ ਸੁਣ, ਏਸੀ ਛੱਡ ਕੇ ਨਹੀਂ ਝਾੜੂ ਲਾਉਂਦੇ ਹੁੰਦੇ, ਏਸੀ ਬੰਦ ਕਰਕੇ ਝਾੜੂ ਲੱਗਦਾ ਹੁੰਦਾ, ਨਹੀਂ ਡਸਟ ਖਿੱਚ ਲੈਂਦਾ ਹੁੰਦਾ।
ਹਾਂ। ਨੀ ਭੈਣੇ ਇੰਨਾ ਕੁ ਤਾਂ ਮੈਨੂੰ ਵੀ ਪਤਾ ਏਸੀ ਬੰਦ ਕਰਕੇ ਝਾੜੂ ਲੱਗਦਾ। ਗੱਲ ਕਰ, ਜਦੋਂ ਏਸੀ ਬੰਦ ਕਰ ਦਿੰਦੇ ਆ ਕੂਲਿੰਗ ਤਾਂ ਫੇਰ ਵੀ ਰਹਿੰਦੀ ਆ। ਹੁਣ ਮੈਂ ਕਿਹੜਾ ਪਾਗਲ ਆ।
ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਤੇ ਤਰਸ ਖਾ ਕੇ ਤੈਨੂੰ ਘੱਟ ਵੀ ਕੰਮ ਦਿੱਤਾ, ਤੇ ਮੇਰਾ ਉਹ ਅੰਦਰ ਕੰਮ ਬਾਹਲਾ, ਮੈਂ ਕਿਹਾ ਤੇਥੋਂ ਹੋਣਾ ਨਹੀਂ ਪਿੱਲੀ ਢੀਕਰੀ ਤੋਂ।
ਬਸ ਭੈਣੇ ਮੈਨੂੰ ਚੌਵੀ ਘੰਟੇ ਐਂ ਕਹਿੰਦੀ ਰਹਿੰਦੀ ਆ ਪਿੱਲੀ ਡਿੱਕਰੀ ਪਿੱਲੀ ਡਿੱਕਰੀ ਕਹਿ ਕੇ ਨਾ ਬਸ ਮੈਥੋਂ ਕੰਮ ਕਰਾਈ ਜਾਂਦੀ ਰਹਿੰਦੀ ਆ।
ਨੀ ਕੀ ਮੈਂ ਤੇਥੋਂ ਗੱਡਾ ਧਕਾ ਲਿਆ ਵੀ ਤੂੰ ਇੰਨਾ ਕੰਮ ਕਰਕੇ ਅੱਕੀ ਪਈ ਐ। ਨਾਲੇ ਮੇਰੀ ਗੱਲ ਸੁਣ, ਤੇਰਾ ਬਾਈ ਕਿੱਧਰ ਗਿਆ?
ਕਿਉਂ, ਬਾਈ ਤੋਂ ਕੀ ਕਰਾਉਣਾ ਸੀ? ਬਾਈ ਜਦੋਂ ਹਾਕਾ ਮਾਰਦਾ ਸੀ ਉਹ ਤਾਂ ਤੁਸੀਂ ਬੋਲੇ ਨਹੀਂ ਹੈਗੇ।
ਨੀ ਭੈਣੇ, ਮੈਂ ਤਾਂ ਨਾ ਕਸੂਤੀ ਫਸੀ ਬੈਠੀ ਸੀ, ਟਾਕੀ ਦੇ ਥੱਲੇ ਫੜੀ ਬੈਠੀ ਸੀ, ਅੰਦਰੋਂ ਡਸਟ ਕੱਢੀ ਜਾਂਦੀ ਸੀ।
ਕੀ ਹੋ ਗਿਆ? ਅੱਛਾ
ਹੁਣ ਮੈਂ ਦੱਸ ਉੱਥੋਂ ਬੈਠੀ ਕਿਵੇਂ ਬੋਲਾਂ? ਨਾ ਜਵਾਕ ਸੁਣਦੇ ਆ ਗੱਲ, ਉਹਨਾਂ ਨੂੰ ਕਿਹਾ ਵੀ ਤੇਰੇ ਡੈਡੀ ਨੂੰ ਜਾ ਕੇ ਕਿਹਾ।
ਅੱਛਾ ਅੱਛਾ, ਚੱਲ ਕੋਈ ਨਹੀਂ, ਤੂੰ ਮੈਨੂੰ ਐਂ ਦੱਸ ਕੀ ਕੰਮ ਸੀ ਬਾਈ ਦਾ?
ਲੈ ਕੁੜੇ, ਸਾਡੇ ਸੌ ਗੱਲ ਹੁੰਦੀ ਆ ਮੀਆਂ ਬੀਬੀ ਦੀ, ਤੈਨੂੰ ਦੱਸਾਂ ਤੇ ਮੈਂ ਤੈਨੂੰ ਪੁੱਛਦੀ ਆ ਵੀ ਤੂੰ ਬੰਟੂ ਨਾਲ ਕੀ ਗੱਲਾਂ ਕਰਦੀ ਐ? ਨਾ ਤੂੰ ਬੰਟੂ ਨਾਲ ਮੈਨੂੰ ਐਂ ਦੱਸ, ਤੜਕੇ ਕੁਸਰ ਮੁਸਰ ਕੀ ਕਰੀ ਜਾਂਦੀ ਸੀ?
ਉਹ ਤਾਂ ਭੈਣੇ ਫਿਰ ਹੁਣ ਤੈਨੂੰ ਪਤਾ ਸੌ ਕੋਈ ਗੱਲ ਹੁੰਦੀ ਹੈ ਹਨਾ।
ਹਾਂ ਤੇ ਸੌ ਸਾਡੀ ਗੱਲ ਐ ਭੈਣੇ, ਐਂ ਫਿਰ ਹਰੇਕ ਗੱਲ ਮੀਤ ਦੱਸੀ ਦੀ ਵੀ ਨਹੀਂ ਹੁੰਦੀ।
ਚੱਲ ਕੋਈ ਨਹੀਂ ਭੈਣੇ, ਮੈਂ ਤੂੰ ਹੀ ਪੁੱਛ ਲਿਆ ਸੀਗਾ ਤੈਨੂੰ।
ਤੇ ਮੈਂ ਤਾਂ ਤੈਨੂੰ ਨਾਲੇ ਐਂ ਕਹਿਣ ਆਈ ਸੀ, ਪੋਚਾ ਭੈਣੇ ਅੰਦਰ ਤੂੰ ਲਾ ਦੀ, ਮੈਂ ਸਾਰਾ ਰੇਤਾ ਰੂਤਾ ਸਾਰਾ ਹੋਣਾ।
ਭੈਣੇ ਤੂੰ ਤਾਂ ਨਾ ਬਾਹਲੀ ਹੁਸ਼ਿਆਰ ਬਣਦੀ ਹੈ, ਤੈਨੂੰ ਪਤਾ ਇੱਥੇ ਕਿੰਨੇ ਭਾਂਡੇ ਸੀ, ਚਾਹ ਡੁੱਲ ਡੁੱਲ ਗੈਸ ਲਿਬੜਿਆ ਪਿਆ ਸੀ ਸਾਰਾ। ਤੂੰ ਤਾਂ ਆਪਦੇ ਕੰਮ ਨੂੰ ਵੱਡਾ ਸਮਝਦੀ ਹੈ, ਮੇਰੇ ਕੰਮ ਨੂੰ ਛੋਟਾ।
ਫਿਰ ਤੂੰ ਐਂ ਕਰ, ਫਿਰ ਧੁੱਪੇ ਤੈਨੂੰ ਕੱਪੜੇ ਧੋਣੇ ਪੈਣਗੇ, ਜਾਂ ਕੱਪੜੇ ਧੋ ਲਾ।
ਚੱਲ ਕੋਈ ਨਹੀਂ, ਕਰ ਲੈਨੀ ਆ ਮੈਂ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਇੱਧਰ ਹੀ ਗਿਆ ਹੋਊਗਾ ਤੇਰਾ ਬਾਈ।
ਹਾਂ ਹਾਂ, ਇੱਧਰ ਹੀ ਆ, ਜਾ ਦੇਖ ਲੈ ਬਾਈ ਨੂੰ ਜਾ ਕੇ।
ਬੜੀ ਹੁਸ਼ਿਆਰ ਬਣਦੀ
ਲੈ ਅੱਜ ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਅੱਗੇ ਤਾਂ ਭੈਣ ਕਦੇ ਇੰਨਾ ਰੁੱਖਾ ਮੈਨੂੰ ਬੋਲੀ ਨਹੀਂ ਵੀ ਸੌ ਮੀਆਂ ਬੀਬੀ ਦਾ ਕੰਮ ਹੁੰਦਾ, ਅੱਜ ਰੁੱਖਾ ਜੇ ਕਿਉਂ ਬੋਲੀ? ਦਾਲ 'ਚ ਕੋਈ ਕਾਲਾ ਲੱਗਦਾ। ਚੱਲ ਹੋਣ ਦੇ ਦਾਲ 'ਚ ਕਾਲਾ, ਮੈਂ ਤਾਂ ਦਵਾ ਦਵ ਕੱਪੜੇ ਧੋ ਕੇ ਨਾ ਆਪਦੇ ਪ੍ਰੈਸ ਕਰਾਂ।
ਆ। ਮੇਰੀ ਗੱਲ ਸੁਣਿਆ, ਉਰੇ ਆਇਓ। ਲੈ ਕਮਾਲ ਦਾ ਬੰਦਾ, ਦੂਰੋਂ ਹੱਥ ਮਾਰੀ ਜਾਂਦਾ, ਆਏ ਨੀ ਵੀ ਧੁੱਪੇ ਮੱਚੀ ਜਾਂਦੀ ਆ ਮੈਂ, ਨੇੜੇ ਆ ਜਾ, ਮੇਰੀ ਗੱਲ ਸੁਣ ਲਾ। ਹਾਂ ਆਉਣੀ ਐ, ਮੱਚਦੀ ਐ, ਮੈਨੂੰ ਤਾਂ ਆਉਣਾ ਹੀ ਪਊ। ਦੂਰੋਂ ਹੱਥ ਮਾਰੀ ਜਾਂਦਾ, ਆਏ ਨੀ ਵੀ ਮੈਂ ਨੇੜੇ ਜਾ ਕੇ ਉਹਦੀ ਗੱਲ ਸੁਣ ਲਾ। ਹਾਏ ਹਾਏ,
ਉਹ ਕੀ ਬੁੜਬੁੜ ਕਰਦੀ ਫਿਰਦੀਆਂ, ਕੋਲੇ ਆ ਜਾ, ਉੱਥੇ ਉਹ ਹਾਕਾਂ ਮਾਰੀ ਜਾਂਦੀ ਆ, ਜਦੋਂ ਤੈਨੂੰ ਕਿਹੜਾ ਹੱਥ ਹੀ ਮਾਰਤਾ ਇਹਨਾਂ ਨੇ ਲੈ ਲੈ ਜਮਾ।
ਇੱਥੇ ਵੀ ਬੈਠਾ ਹੀ ਐ, ਜੇ ਦੋ ਗੱਲਾਂ ਮੇਰੀਆਂ ਸੁਣ ਲੈਂਦਾ ਕੀ ਹੋ ਜਾਂਦਾ, ਧੁੱਪੇ ਮਚਾਈ ਜਾਂਦਾ।
ਕੀ ਸੁਣ ਲੈਣੇ ਧੁੱਪੇ ਧੁੱਪੇ ਤੈਨੂੰ ਆਪਦੇ ਵਿੱਚ ਤਾਂ ਧੁੱਪ ਜਾ ਆ ਗਈ। ਜਦੋਂ ਮੈਂ ਵੀਹ ਬੋਲ ਮਾਰੀ ਜਾਂਦਾ ਉਦੋਂ ਮੇਰੀ ਕੋਈ ਬਾਜੀ ਨਹੀਂ ਸੁਣਦਾ ਸੀ। ਹੁਣ ਤੈਨੂੰ ਐ ਹੋ ਗਿਆ ਤਾਂ ਮੈਂ ਇਸ਼ਾਰਾ ਤਾਂ ਕਰਦਾ, ਤਾਂ ਕੋਈ ਇਸ਼ਾਰਾ ਵੀ ਨਹੀਂ ਹੋਇਆ ਸੀ ਵੀ ਬੰਦਾ ਗੱਲ ਸੁਣ ਲੇ ਕਿਸੇ।
ਵੇ ਮੈਂ ਤਾਂ ਉਹ ਮੈਂ ਤਾਂ ਨਾ ਅੰਦਰ ਟਾਕੀ 'ਚ ਬੜੀ ਬੈਠੀ ਸੀ, ਰਸੋਈ ਸਾਫ਼ ਕਰੀ ਜਾਂਦੀ।
ਅੰਦਰ ਵੜ ਜਾਂਦੀ ਆ, ਅੰਦਰ ਵੀ ਵੜ ਜਾਂਦੀ ਆ, ਅੰਦਰ ਹੀ ਅੜ ਜਾਂਦੀ ਆ, ਬਈ ਅੰਦਰ ਵੜ ਜਾਂਦੀ ਆ। ਉਦੋਂ ਪੰਜਾਹ ਬੋਲ ਮਾਰਤੇ ਮੈਂ ਮੈਂ ਬੰਦਾ ਨਹੀਂ ਸੀ।
ਫਿਰ ਮੇਰੀ
ਬਹਿ ਹੁਣ ਇੱਥੇ ਖੜ ਗਈ ਇੱਥੇ ਆ ਕੇ। ਕੀ ਗੱਲ ਐ ਦੱਸ, ਕੀ ਭਕਾਈ ਮਾਰਨੀ ਐ?
ਮੈਂ ਕੀ ਭਕਾਈ ਮਾਰਨੀ ਆ, ਮੈਂ ਤਾਂ ਤੇਰੇ ਨਾਲ ਨਾ ਗੱਲ ਕਰਨੀ ਸੀ।
ਹਾਂ, ਕੀ ਗੱਲ ਕਰਨੀ ਐ ਦੱਸ।
ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਤਾਂ ਪਹਿਲਾਂ ਹੀ ਗੁੱਸੇ ਆ, ਮੇਰੀ ਗੱਲ ਸੁਣ ਲਾ।
ਹਾਂ
ਮੀਤ ਨਾ ਆਏ ਸਾਲ ਨਾ ਛੁੱਟੀਆਂ ਨੂੰ ਪਹਿਲਾਂ ਜਾ ਵੜਦੀ ਹੈ, ਤੇ ਹੁਣ ਨਾ ਬਾਈ ਤਰੀਕ ਨੂੰ ਛੁੱਟੀਆਂ ਮਿਲ ਜਾਣਗੀਆਂ, ਤੇ ਜਵਾਕ ਨਾ ਬਾਹਲਾ ਉਧਰੇ ਪਏ ਆ, ਕਹਿੰਦੇ ਅਸੀਂ ਨਾਨਾ ਨਾਨੀ ਨੂੰ ਮਿਲ ਕੇ ਆਉਣਾ। ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਅਸੀਂ ਮੈਂ ਦੋ ਛੁੱਟੀਆਂ ਦਵਾ ਕੇ ਪਹਿਲਾਂ ਹੀ ਜਾ ਵੜਦੀ ਆਂ ਪਿੰਡ।
ਹਾਂ, ਪਹਿਲੀ ਜਾ ਵੜਦੇ ਬੜੀ ਸਿਆਣੀ ਆ ਨਾ ਤੂੰ। ਇੰਨੀ ਤਾਂ ਗਰਮੀ ਆ, ਮੈਨੂੰ ਐ ਜਵਾਕਾਂ ਦਾ ਕਾਹਨੂੰ ਜੀ ਕਰਦਾ ਉਹ, ਤੇਰਾ ਜੀ ਕਰਦਾ ਹੋਊਗਾ। ਜਵਾਕ ਇੰਨੀ ਗਰਮੀ ਆ, ਉੱਥੇ ਏਸੀ ਨਹੀਂ ਵੇਸੀ ਨਹੀਂ ਕੋਈ, ਬਿਮਾਰ ਹੋ ਕੇ ਬਹਿ ਜਾਣਗੇ, ਮੁੜ ਕੇ ਪੈਸੇ ਲੱਗਣ ਨੂੰ ਥਾਂ ਆ ਜੂਗਾ। ਕੀ ਕਰਨਾ ਜੋ ਮਰੀ ਨਹੀਂ ਐਵੇਂ ਭਕਾਈ।
ਮੈਂ ਪਕਾਈ ਦੀ ਮਾਰਦੀ, ਨਾਲ ਨਾ ਸਾਡੇ ਬਾਬੇ ਦਾ ਉੱਥੇ ਭੰਡਾਰਾ ਹੁੰਦਾ ਤੇ ਸਾਰੀਆਂ ਕੁੜੀਆਂ ਘਰਾਂ ਦੀਆਂ ਇਕੱਠੀਆਂ ਹੋਣਗੀਆਂ, ਉੱਥੇ ਮਿਲ ਪਾਂਗੀਆਂ ਇੱਕ ਦੂਜੀ ਨੂੰ। ਫਿਰ ਮੈਨੂੰ ਨਾ ਤੈਨੂੰ ਪਤਾ ਉਹ ਚਾਚੇ ਦੀ ਕੁੜੀ ਕੋਲੇ ਵੀ ਜਾਣਾ ਪਊਗਾ, ਫਿਰ ਮੈਂ ਤੈਨੂੰ ਖਿੱਚੂੰਗੀ, ਤੂੰ ਆਖੇਂਗਾ ਮੈਂ ਨਹੀਂ ਜਾਂਦਾ।
ਉਹ ਮੇਰੇ ਕੋਲ ਤਾਂ ਇੰਨਾ ਟਾਈਮ ਨਹੀਂ, ਕੰਮ ਧੰਦਾ ਕਰ ਲਈਏ ਮਾੜਾ ਮੋਟਾ, ਖੇਤ ਬੰਨੇ ਦਾ ਬੀਜ ਲਿਆ, ਫੱਕ ਸਿੱਟਣ ਵਾਲੀ ਪਈ ਹੈ ਕਿ ਨਾ ਝੋਨੇ ਦੀ ਸਿੱਟ ਲਈਏ, ਫਿਰ ਜਾ ਆਵਾਂਗੇ, ਕਿੱਡੀ ਗੱਲ ਹੈ।
ਫਿਰ ਮੇਰੀ ਗੱਲ ਸੁਣ, ਫੱਕ ਮੈਂ ਤਾਂ ਨਹੀਂ ਸਿੱਟਣੀ, ਤੁਹਾਡਾ ਬੰਦਿਆਂ ਵਾਲਾ ਕੰਮ ਹੈ। ਮੀਤ ਹੈਗੀ ਆ ਘਰੇ, ਮੈਂ ਜਾ ਵੜੂੰਗੀ, ਮੀਤ ਘਰੇ ਕੰਮ ਕਰ ਲੂਗੀ।
ਮੇਰੀ ਗੱਲ ਸੁਣ, ਮਰੀ ਨੇ ਵੀ ਕੰਮ ਬੰਦੇ ਕਰਨਗੇ, ਬੰਦੇ ਕੰਮ ਤਾਂ ਕਰਨਗੇ, ਬੰਦੇ ਕੁਛ ਰੋਟੀ ਟੁੱਕ ਵੀ ਖਾਂਦੇ ਹੁੰਦੇ ਆ, ਉਹਨਾਂ ਦਾ ਰੋਟੀ ਟੁੱਕ ਵੀ ਪਕਾਉਣਾ ਪਊਗਾ। ਗੱਲ ਤਾਂ ਮੈਂ ਤੈਨੂੰ ਐਂ ਸਮਝਾਉਣਾ ਵੀ ਜੋ ਹੁਣ
ਫਿਰ ਮੀਤ ਹੈ ਤਾਂ ਹੈਗੀ ਆ ਘਰੇ, ਰੋਟੀ ਪਕਾਉਣ ਨੂੰ ਮੀਤ ਪਕਾ ਦਿਆ ਕਰੂਗੀ ਰੋਟੀ।
ਮੇਰੀ ਗੱਲ ਸੁਣ, ਮੀਤ ਤੂੰ ਤਾਂ ਕਹੀ ਨੇ ਮੀਤ ਨਾਲ, ਜੇ ਮੀਤ ਨੇ ਵੀ ਰਾਏ ਬਣਾ ਰਹੀ ਕੋਈ ਕੀ ਪਤਾ ਮੀਤ ਵਗ ਜੇ, ਫਿਰ ਦੱਸ ਤੇ ਕੰਮ ਕੌਣ ਕਰੂਗਾ ਘਰ ਦਾ?
ਆਏ ਸਾਲ ਮੀਤ ਹੀ ਜਾਂਦੀ ਆ, ਜੇ ਮੈਂ ਐਤਕੀ ਪਹਿਲਾਂ ਜਾ ਵੜੂੰਗੀ ਕੀ ਲੋੜਾ ਆ ਜਾਊਗਾ?
ਉਹ ਮੈਨੂੰ ਤਾਂ ਲੋੜਾ ਨਹੀਂ ਆਉਂਦਾ, ਗੱਲ ਕਰ ਇੱਕ ਜਾਣੇ ਨੂੰ ਘਰੇ ਤਾਂ ਰਹਿਣੀ ਪਊਗਾ। ਜੇ ਤਾਂ ਉਹਨਾਂ ਕੋਲ ਤੂੰ ਮੀਤ ਨਾਲ ਗੱਲ ਕਰ ਲੈ, ਮੀਤ ਨੂੰ ਪੁੱਛ ਲੈ ਵੀ ਤੂੰ ਐ ਮੈਂ ਪਹਿਲਾਂ।
ਮੈਂ ਮੀਤ ਨਾਲ ਨਹੀਂ ਗੱਲ ਕਰਦੀ, ਮੈਂ ਤੇਰੇ ਨਾਲ ਗੱਲ ਕਰਨ ਆਈ ਆ। ਤੂੰ ਮੇਰਾ ਬੰਦਾ ਕਿ ਦੁਸ਼ਮਣ?
ਉਹ ਦੁਸ਼ਮਣ ਤਾਂ ਮੈਂ ਹੈ ਨਹੀਂ, ਫਿਰ ਹੁਣ ਘਰੇ ਆਏ ਘਰੇ ਥੋੜੀ ਚੱਲਦੇ ਹੁੰਦੇ ਆ ਵੀ ਘਰੇ ਇੱਕ ਜਣੇ ਨੂੰ ਤਾਂ ਰਹਿਣਾ ਪਊਗਾ, ਇੱਕ ਜਣੇ ਨੂੰ ਤਾਂ ਫੱਕਾ ਪਾ ਸਿੱਟਣਾ ਪਊ ਤੇ ਰੋਜ਼ ਕੰਮ ਵੀ ਹੋਇਆ ਕਰੂ ਖੇਤ ਦਾ। ਫੇਰ ਤਾਂ ਮੈਂ ਬਾਗੀਆਂ ਦਾ ਹੁੰਦਾ ਤਾਂ ਗੱਲਾਂ ਆਪਦੀ ਸਿੱਟੀ ਨਹੀਂ ਰਹਿਣੀ, ਕੋਈ ਗੱਲ ਨਹੀਂ ਸੁਣਦੀ ਕਿਸੇ ਦੀ ਬਾਤ।
ਮੈਂ ਮੈਂ ਤੈਨੂੰ ਨਾਲ ਜਾਣ ਨੂੰ ਨਹੀਂ ਕਹਿੰਦੀ, ਮੈਂ ਤਾਂ ਤੈਨੂੰ ਐਂ ਕਹਿੰਦੀ ਆ ਬਸ ਮੈਨੂੰ ਅੱਡੇ ਤੇ ਚੜਾਇਆ ਈ, ਅਸੀਂ ਇੱਥੋਂ ਬੱਸ ਤੇ ਚੜ ਜਾਂਗੇ। ਤੈਨੂੰ ਮੈਂ ਸਰਦਾਰ ਜੀ ਨਹੀਂ ਨਾਲ ਖਿੱਚਦੀ।
ਓਏ ਮੈਨੂੰ ਤਾਂ ਜਮਾਂ ਨਹੀਂ ਖਿੱਚਦੀ ਘਰੇ, ਜੇ ਉਹ ਬਾਗੀ ਤਾਂ ਫਿਰ ਘਰੇ ਕੌਣ ਰਹੂਗਾ?
ਆਏ ਫਿਰ ਮੇਰੀ ਗੱਲ ਸੁਣ, ਉਹਨੂੰ ਵੀ ਪਤਾ ਹੀ ਆ ਆਏ ਸਾਲ ਉਹਨੂੰ ਮੈਂ ਪਹਿਲਾਂ ਤੋਰਦੀ ਆ, ਜੇ ਐਤਕੀ ਮੈਂ ਜਾ ਵੜੂੰ ਕੀ ਲੋੜਾ ਆ ਜਾਊਗਾ?
ਉਹ ਤੁਸੀਂ ਤਾਂ ਸਾਰਾ ਦਿਨ ਘਰੇ ਲੜਾਈ ਪਵਾਉਣੀ ਹੁੰਦੀ ਹੈ, ਨਾ ਕੋਈ ਗੱਲਬਾਤ ਸੁਣਨੀ ਹੁੰਦੀ, ਨਾ ਕੁਛ ਹੋਰ। ਇਹੀ ਕੰਜਰਖਾਨਾ ਰਹਿੰਦਾ ਤੁਹਾਡਾ ਜਦੋਂ ਛੁੱਟੀਆਂ ਮਿਲ ਜਾਂਦੀਆਂ, ਇਹੀ ਕੰਜਰਖਾਨਾ ਆਏ ਸਾਲ। ਕਿਸੇ ਟਾਈਮ ਤਾਂ ਬੰਦਾ ਬਦਲ ਜੇ ਮਾੜਾ ਮੋਟਾ। ਤੂੰ ਜਿੰਦੇ ਉਹ ਚੱਲ ਛੋਟੀ ਹੈ, ਤੂੰ ਵੱਡੀ ਹੈ, ਤੂੰ ਮਾੜੀ ਮੋਟੀ ਸਿਆਣਪ ਵਾਲੀ ਗੱਲ ਕਰ ਲਿਆ ਕਰ।
ਹਮ।
ਕੀ ਗੱਲ ਹੈ ਇਹ?
ਨਾਲੇ ਮੇਰੀ ਮੇਰੀ ਗੱਲ ਸੁਣ, ਹੁਣ ਸੁੱਖ ਨਾਲ ਜਵਾਕ ਵੱਡੇ ਹੋ ਗਏ, ਦਸਵੀਂ ਦੀ ਪੜ੍ਹਾਈ ਆ, ਏਦੂ ਬਾਅਦ ਤਾਂ ਜਵਾਕਾਂ ਦਾ ਨਾ ਨਾਨਕਿਓ ਮੋਹ ਨਿਕਲ ਜਾਂਦਾ ਹੁੰਦਾ ਹੈ, ਬੱਚੇ ਜਾਂਦੇ ਹੀ ਨਹੀਂ ਫਿਰ। ਫਿਰ ਆਖਣਗੇ ਮਾਂ ਜੇ ਤੂੰ ਜਾਣਾ ਤਾਂ ਪਿੰਡ ਮਿਲਿਆ, ਅਸੀਂ ਨਹੀਂ ਜਾਂਦੇ।
ਉਹ ਜਵਾਕਾਂ ਦਾ ਮੋਹ ਤਾਂ ਪਤਾ ਹੀ ਆ ਹੁਣ ਕਿਹੜੇ ਮੋਹ ਰਹਿ ਗਏ, ਜਵਾਕ ਤਾਂ ਇੱਥੇ ਹੀ ਰਹਿਣਗੇ। ਪੜ੍ਹਾ ਪੜ੍ਹਨ ਨਾ ਦੇ ਕਰ, ਮੋਹਾਂ ਦੀ ਗੱਲ ਕਰ ਲਿਆ ਕਰ। ਅੱਜ ਕੱਲ ਕਿਹੜੇ ਮੋਹ ਰਹਿ ਗਏ, ਤੂੰ ਤਾਂ ਮਰੀ ਜਾਂਦੀ। ਤੂੰ ਐਂ ਸਿੱਧੀ ਕਹਿ ਵੀ ਮੇਰਾ ਜੀ ਕਰਦਾ ਜਾਣ ਨੂੰ।
ਫਿਰ ਆਪਦੇ ਮਾਂ ਪਿਓ ਨੂੰ ਬੰਦਾ ਮਿਲਣ ਵੀ ਨਾ ਜਾਵੇ।
ਉਹ ਫਿਰ ਮਿਲਣਾ ਹੀ ਵਗ ਜਾਂਗੇ, ਕੋਈ ਨਾ, ਦੋ ਦੋ ਬਥੇਰੀਆਂ ਮਹੀਨਾ ਛੁੱਟੀਆਂ ਹੁੰਦੀਆਂ, ਕੋਈ ਗੱਲਬਾਤ ਆਪਦੇ ਘਰ ਦਾ ਸਿਸਟਮ ਵੀ ਦੇਖੀਦਾ ਹੁੰਦਾ ਇਕੱਲੇ।
ਫਿਰ ਮਹੀਨਾ ਛੁੱਟੀਆਂ ਜੀ ਮੈਨੂੰ ਪਤਾ ਤਾਏ ਚਾਚੇ ਦੀਆਂ ਕੁੜੀਆਂ ਆ ਜਾਂਦੀਆਂ ਹੁੰਦੀਆਂ, ਉਹ ਆਪਣੇ ਘਰੇ ਹੀ ਰਹਿੰਦੀਆਂ ਉਹਨਾਂ। ਫਿਰ ਮੈਨੂੰ ਆਇਆ ਕੁੜੀਆਂ ਆਈਆਂ ਤੋਂ ਜਾਣਾ ਔਖਾ ਹੋ ਜਾਂਦਾ।
ਉਹ ਚੱਲ ਤੂੰ ਮੇਰਾ ਬਾਹਲਾ ਦਿਮਾਗ ਨਾ ਕਰ, ਉਹਨੂੰ ਮੀਤ ਨੂੰ ਪੁੱਛ ਲੈ, ਮੈਂ ਮੰਟੂ ਨਾਲ ਗੱਲ ਕਰ ਲੈਣਾ, ਫਿਰ ਦੇਖ ਲਾਂਗੇ, ਪੁੱਛ ਲਾਂਗੇ। ਜੇ ਮੰਟੂ ਨੇ ਕਿਹਾ ਵੀ ਮੈਂ ਕਰਾ ਲੂੰਗਾ, ਫਿਰ ਵਗ ਚੱਲਾਂਗੇ।
ਚੱਲ ਤੂੰ ਕਿਰਾ ਹਾਂ ਤਾਂ ਕਹਿ ਦੇ ਮੈਨੂੰ ਹੈ।
ਹਾਂ ਕੋਈ ਨਾ, ਹਾਂ ਵਗ ਚੱਲਾਂਗੇ, ਛੱਡ ਆਊਂਗਾ ਸਾਰਾ ਦਿਨ ਜਾ ਵਗ ਜਾ।
ਚੱਲ ਚੰਗਾ, ਤੇ ਮੈਂ ਨਿੰਬੂ ਜੇ ਲੈ ਜਾ ਤੋੜ ਕੇ।
ਆ ਲੈ ਯਾਰ ਨਿੰਬੂ, ਗਰਮੀ ਐ, ਨਿੰਬੂ ਪਾਣੀ ਬਣਾ ਕੇ ਪਿਆ ਦੇ ਜਵਾਕਾਂ ਨੂੰ।
ਚੰਗਾ, ਤੂੰ ਹੀ ਤਾਂ ਪਿਆ ਰਹਿੰਦਾ ਸਾਰਾ ਦਿਨ।
ਸਾਰਾ ਦਿਨ ਇਹਨਾਂ ਕੰਮ ਦਾ ਧੰਦੇ ਦਾ ਨੀ ਕੋਈ ਹੋਰ ਨੀ ਦੇਖਦੀਆਂ ਵੀ ਖੇਤ ਬੰਨੇ ਕੀ ਐ। ਸਾਰਾ ਦਿਨ ਪੂਛ ਚੱਕ ਲੈਂਦੇ ਜਦੋਂ ਛੁੱਟੀ ਹੋ ਜਾਂਦੀ, ਪਹਿਲਾਂ ਉੱਧਰ ਨੂੰ ਮੂੰਹ ਚੱਕ ਲੈਂਦੀ ਵੀ ਉੱਥੋਂ ਐਡੀਆਂ ਹੋ ਕੇ ਆਈਓ, ਕਿੱਡੀ ਗੱਲ ਐ। ਸਾਰਾ ਦਿਨ ਇਹ ਕਾਹਨੂੰ ਛੱਡਦੀਆਂ ਇਹ ਜਵਾਕਾਂ ਜੀ ਘੱਟ ਕਰਦਾ, ਇਹਨਾਂ ਦਾ ਵੱਧ ਕਰਦਾ। ਐ ਨੀ ਸਿੱਧਾ ਕਹਿੰਦੇ ਵੀ ਸਾਡਾ ਜੀ ਕਰਦਾ, ਸਾਰਾ ਦਿਨ ਮੂੰਹ ਚੱਕ ਲੈਂਦੀਆਂ ਬਸ। ਕੋਈ ਦੇਖਣਾ ਨੀ ਵੀ ਜੇ ਕੋਈ ਇੱਥੇ ਕੋਈ ਕੰਮ ਕਰੂਗਾ, ਉਹਨੂੰ ਰੋਟੀ ਟੁੱਕ ਵੀ ਪਕਾਉਣਾ ਪਊਗਾ, ਸਾਰਾ ਕੁਝ ਹੀ ਕਰਨਾ ਪਊਗਾ। ਵੀ ਉਹੀ ਤਾਂ ਨੀ ਦਿਹਾੜੀਆ ਮਿਲਦਾ ਨੀ, ਬੰਦਾ ਨੀ ਮਿਲਦਾ, ਕੰਜਰਖਾਨਾ ਇਹ ਉਧਰ ਨੂੰ ਚੱਕ ਲੈਂਦੇ ਵੀ ਘਰ ਐ ਕਿਵੇਂ ਚੱਲੂ। ਐਡੀ ਐਡੀ ਕਬੀਲਦਾਰੀਆਂ ਔਖੀਆਂ ਭੈਣ ਚੰਦੀਆਂ ਚਲਾਉਣੀਆਂ, ਸਾਨੂੰ ਪਤਾ ਜਿਹੜਾ ਅਸੀਂ ਦਿੰਨੇ ਕਰਦੇ ਹਾਂ ਰੋਜ਼, ਕਿਸੇ ਨੇ ਮੋੜ ਤੇ ਕਿਸੇ ਤੋਂ ਫੜ ਲਏ, ਸਾਡਾ ਪਤਾ ਸਾਨੂੰ ਸਾਨੂੰ ਧੰਨ ਤਕੜੇ ਆ ਅਸੀਂ ਜਿਹੜੇ ਇੰਨਾ ਇੰਨਾ ਕੁਛ ਕਰੀ ਜਾਂਦੇ, ਤੁਹਾਨੂੰ ਪਾਲੀ ਜਾਂਦੇ।
ਚੱਲ ਮਾਨਾ ਯਾਰ, ਤੂੰ ਚੱਲ ਗੇੜਾ ਮਾਰੋ, ਖਾਲ ਦਾ ਮਾੜਾ ਜਿਹਾ ਮੱਥਾ ਰਹਿ ਗਿਆ ਘੱਟ ਲੈ, ਇਹਨਾਂ ਦਾ ਰੋਜ਼ ਕਿਚ ਕਿਚ ਹੋਈ ਚੱਲੂ ਵੀ ਬੰਟੂ ਨਾਲ ਗੱਲ ਕਰਾਂਗੇ, ਜਿਵੇਂ ਬੰਟੂ ਕੋ ਹੋਵੇਂ ਕਰ ਲਾਂਗੇ, ਇਹ ਨਹੀਂ ਲੋਟ ਆਉਂਦੀ।
ਲੈ ਕਿਹੜੇ ਨਿੰਬੂ ਰਹਿ ਗਏ, ਪਤਾ ਨਹੀਂ ਕਿਹਨੂੰ ਤੜਵਾਤੇ ਨਿੰਬੂ। ਆਹ ਨਿੰਬੂਆਂ ਨੂੰ ਹੁਣ ਦੱਸ ਕੀ ਤੋੜ ਕੇ ਲੈ ਕੇ ਜਾਵਾਂ, ਕੀ ਇਹਨਾਂ ਚੋਂ ਰਸ ਨਿਕਲੂਗਾ? ਕੀ ਇਸ ਬੰਦੇ ਦਾ ਬੁੱਝਾਂ, ਨਾ ਤਾਂ ਮੈਨੂੰ ਹਾਂ ਕਰੀ ਐ ਤੇ ਨਾ ਨਾ ਕਰੀ ਐ। ਅੱਗੋਂ ਮੈਨੂੰ ਉਲਟਾ ਬੋਲਦਾ, ਅਖੇ ਮੀਤ ਨੂੰ ਪੁੱਛ ਲਾ। ਮੀਤ ਨੂੰ ਮੈਂ ਕਿਹੜੀ ਗੱਲੋਂ ਪੁੱਛਾਂ? ਹਰੇਕ ਗੱਲ ਤੇ ਮੂਹਰੇ ਮੀਤ ਨੂੰ ਕਰ ਦਿੰਦੇ ਆ, ਮੁਖਤਿਆਰਨ ਬਣਾ ਛੱਡੀ ਐ। ਉਹ ਨਾਲੇ ਮੈਨੂੰ ਜਾਣ ਦੇਊਗੀ? ਵੱਡੀ ਦਾਦੀ ਬਣਾ ਛੱਡੀ ਐ ਉਹ ਵੀ। ਚਲ ਨਿੰਬੂ ਤਾਂ ਫਿਰ ਦੁਕਾਨ ਦਕੂਨ ਤੋਂ ਹੀ ਲੈ ਲੂੰਗੀ।
ਲਿਆ ਆਉਂਦੇ ਆ, ਇਹਨਾਂ ਨਾਲ ਗੱਲ ਕਰ ਹੀ ਲੈਂਦੀ ਆ।
ਹੋ ਹੋ, ਇਹ ਤਾਂ ਗਰਮੀ ਬਹੁਤ ਆ, ਮੋਟਰਸਾਈਕਲ ਤੇ ਤਾਂ ਬੁਰਾ ਹਾਲ ਹੋ ਗਿਆ ਯਾਰ।
ਹਾਂਜੀ, ਗਰਮੀ ਤਾਂ ਬਹੁਤ ਆ। ਮੈਂ ਨਾ ਤੁਹਾਨੂੰ ਇੱਕ ਗੱਲ ਕਹਿੰਦੀ ਸੀ।
ਪਹਿਲਾਂ ਪਾਣੀ ਦੇ ਘੁੱਟ ਤਾਂ ਦੇ ਦੇ ਆਉਂਦੇ ਨੂੰ, ਗੱਲਾਂ ਕਹਿਣ ਲੱਗ ਜਾਂਦੀ ਹੁੰਦੀ।
ਲੈ ਪਾਣੀ ਤਾਂ ਇਹੀ ਪੀ ਲਓ ਜਿਹੜਾ ਮੈਂ ਪੀ ਜਾਂਦੀ ਸੀ। ਤੇ ਮੈਂ ਤਾਂ ਇਹ ਕਹਿੰਦੀ ਸੀ, ਮੈਂ ਕਿਹਾ ਛੁੱਟੀਆਂ ਜਿਹੀਆਂ ਹੋਣੀਆਂ ਬੱਚਿਆਂ ਨੂੰ ਬਾਈ ਤਰੀਕ ਨੂੰ, ਤੇ ਮੈਂ ਪਿੰਡ ਜਾਣਾ ਸੀ।
ਚੱਲ ਪਿਆ ਪਿਛਲੇ ਸਾਲ ਵਾਲਾ ਕੰਮ ਤੇਰਾ ਫਿਰ?
ਯਾਰ ਇਹ ਤਾਂ ਫਿਰ ਸਾਲ ਤੋਂ ਆਉਂਦਾ, ਤੁਹਾਨੂੰ ਵੀ ਪਤਾ ਮੈਂ ਕਿਹੜਾ ਹਰ ਮਹੀਨੇ ਤੁਰੀ ਫਿਰਦੀ ਆ। ਗੱਲ ਸਾਲ ਬਹੁਤ ਵੱਡਾ ਹੁੰਦਾ।
ਨਾ ਤੁਹਾਡੇ ਕੋਲ ਤਾਂ ਇਹ ਬਹਾਨਾ ਸਾਲ ਬਾਅਦ ਮਿਲ ਜਾਂਦਾ ਵੀ ਅਸੀਂ ਪਿੰਡ ਜਾਈਏ। ਅਸੀਂ ਕਦੋਂ ਬਹਾਨਾ ਲਾ ਕੇ ਕਿੱਥੇ ਜਾਈਏ? ਅਸੀਂ ਵੀ ਕਿਤੇ ਤਾਂ ਨਿਕਲਣਾ ਹੁੰਦਾ, ਅਸੀਂ ਕਿਹੜਾ ਬਹਾਨਾ ਲਾ ਕੇ ਤੁਰ ਜਾਈਏ? ਤੇ ਤੁਹਾਡੇ ਤੋਂ ਤਾਂ ਬਹਾਨੇ ਨਹੀਂ ਲੋਟ ਆਉਂਦੇ ਹੈਗੇ।
ਸਾਨੂੰ ਤਾਂ ਜਾਣਾ ਹੀ ਪੈਣਾ ਜੀ, ਅਸੀਂ ਤਾਂ ਮਾਂ ਪਿਓ ਛੱਡ ਕੇ ਆਈਆਂ ਤੇ ਤੁਸੀਂ ਤਾਂ ਰਹਿੰਦੇ ਆ ਤੇ ਮਾਂ ਪਿਓ ਦੇ ਵਿੱਚ ਆ, ਤੁਸੀਂ ਕਿੱਥੇ ਜਾਣਾ?
ਮੇਰੀ ਗੱਲ ਸੁਣ, ਮੇਰੇ ਨਾਲ ਨਾ ਜ਼ਿਆਦਾ ਬਹਿਸ ਨਾ ਕਰਿਆ ਕਰ। ਪਿਛਲੀ ਵਾਰ ਵੀ ਛੁੱਟੀਆਂ ਦੇ ਪਿੱਛੇ ਕਲੇਸ਼ ਹੋਇਆ ਸੀਗਾ ਤੇ ਐਤਕੀ ਵੀ ਉਹੀ ਕਰਦੀ ਐ। ਜਾ ਸਕਦੀ ਐ ਤੂੰ, ਆਦੀ ਉਹ ਨਾ ਗੱਲ ਕਰ ਲਈ, ਜੇ ਦੋਨਾਂ ਦੀ ਰਾਏ ਵਟ ਹੋਊਗੀ ਤੁਹਾਡੀ ਪਾਸ ਕਰ ਲਿਓ, ਤੂੰ ਵਗ ਜਾਓ, ਕੋਈ ਮਰਜ਼ੀ ਵਗ ਜਾਓ, ਪਰ ਇੱਕ ਜਣਾ ਘਰੇ ਰਹਿਣਾ ਚਾਹੀਦਾ। ਤੈਨੂੰ ਵੀ ਪਤਾ ਨਾ ਹੁਣ ਖ- ਖੇਤ ਵਿੱਚ ਸਾਰਾ ਦਿਨ ਕੰਮ ਕਰਦੇ ਆ, ਬੀਜ ਵਾਹੀ ਸਾਰੀ ਵਿੱਚ ਵਿਚਾਲੇ ਪਈ ਐ, ਤੇ ਰੋਟੀ ਟੁੱਕ ਕੌਣ ਪਕਾਊਗਾ? ਹੁਣ ਆਪ ਥੱਪਾਂਗੇ ਅਸੀਂ?
ਮੇਰੀ ਗੱਲ ਸੁਣੋ ਜੀ, ਪਿਛਲੀ ਵਾਰ ਭੈਣ ਪਹਿਲਾਂ ਗਈ ਸੀ ਨਾ, ਐਤਕੀ ਮੈਂ ਜਾਊਂਗੀ ਪਹਿਲਾਂ, ਮੈਂ ਭੈਣ ਨੂੰ ਕਹਿ ਦੂੰਗੀ, ਕੋਈ ਨੀ।
ਮਾੜਾ ਯਾਦ ਕਰ ਲੈ ਕੌਣ ਪਹਿਲਾਂ ਗਿਆ ਸੀ ਪਿਛਲੀ ਵਾਰ।
ਚਲੋ ਕੋਈ ਗਿਆ ਸੀ ਯਾਰ, ਮੈਂ ਆਪਦੇ ਕੰਮ ਧੰਦੇ ਨਿਬੇੜ ਕੇ ਗਈ ਸੀ ਨਾ।
ਫਿਰ ਮੈਨੂੰ ਨਹੀਂ ਪਤਾ, ਦੋਨੇ ਜਾਣੀਆਂ ਸਲਾਹ ਕਰ ਲਓ, ਜਿਵੇਂ ਤੁਹਾਡੀ ਸਲਾਹ ਹੋਈ ਦੱਸ ਦਿਓ, ਉਹਨੂੰ ਭੇਜ ਦਾਂਗੇ, ਠੀਕ ਹੈ? ਪਰ ਜੇ ਜਿੱਦ ਜਦਾਈ ਕਰੋਗੇ ਫਿਰ ਇਹ ਨਹੀਂ ਪਤਾ ਵੀ ਖੌਂਸੜੇ ਹੀ ਪੈਣ ਲੱਗ ਜਾਣ।
ਮੇਰੀ ਗੱਲ ਸੁਣੋ, ਤੁਸੀਂ ਮੇਰੇ ਘਰ ਵਾਲੇ ਹੋ, ਮੇਰਾ ਪੱਖ ਜਮਾ ਹੀ ਨਹੀਂ ਲੈਂਦੇ ਹੈਗੇ। ਇੱਥੇ ਕੋਈ ਸੁਣੀ ਜਾਂਦਾ ਆਪਣੀ ਗੱਲ? ਆਪਾਂ ਦੋਨੇ ਰਾਏ ਕਰੀ ਜਾਂਦੇ ਨਾ, ਤੁਸੀਂ ਤਾਂ ਮੇਰੇ ਨਾਲ ਲੜਨ ਲੱਗ ਗਏ ਹੁਣ ਸਾਰੇ।
ਉਹ ਜੇ ਹੁਣ ਮੈਂ ਤੇ ਹੈਪੀ ਤੇ ਉਹ ਆਪਦੀ ਘਰ ਵਾਲੇ ਦਾ ਪੱਖ ਲੈਣ ਲੱਗ ਜੂ, ਮੈਂ ਤੇਰਾ ਪੱਖ ਲੈਣ ਲੱਗ ਜੂ, ਘਰ ਤਾਂ ਬਸ ਚੱਲੇ ਹੀ ਪਿਆ, ਫਿਰ ਤਾਂ ਅੱਡ ਵਿੱਡ ਹੋਏ ਲੈ ਦੇਣਾ ਸੀ ਅਸੀਂ।
ਚਲੋ ਕੋਈ ਨੀ, ਆ ਚਾਹ ਬਣੀ ਪਈ ਆ, ਮੈਂ ਲਿਆਉਣੀ ਆ ਅੰਦਰ ਤੇ ਬਹਿ ਕੇ ਪੀ ਲੈਂਦੇ ਆ। ਹੋਰ ਕੀ ਆ, ਤੋਰ ਤਾਂ ਮੈਨੂੰ ਤਾਂ ਪੇਕੇ ਇਹਨਾਂ ਨੇ।
ਲਿਆ ਦੇ।
ਮੈਂ ਤੁਹਾਨੂੰ ਐਂ ਪੁੱਛਦੀ ਸੀ ਜੀ, ਤੁਸੀਂ ਮੈਨੂੰ ਕੁਛ ਦੱਸਿਆ ਹੀ ਨਹੀਂ ਹੈਗਾ।
ਹਾਂ,
ਹਾਂ ਨਾ ਮੈਨੂੰ ਕੁਛ ਤਾਂ ਦੱਸੋ, ਕੋਈ ਤਾਂ ਰਾਹ ਪਾਓ ਪਿੰਡ ਜਾਣ ਬਾਰੇ।
ਕਾਹਦੇ ਬਾਰੇ?
ਵੇ ਯਾਰ ਤੇਰੇ ਮੱਤ ਦਸ ਗਿੱਟਿਆਂ ਚ ਅਕਲ? ਤੈਨੂੰ ਮੈਂ ਕਹਿ ਕੇ ਹਟਿਆ ਸੀਗਾ ਵੀ ਭਾਬੀ ਨਾਲ ਸਲਾਹ ਕਰ ਲੈ, ਜਿਵੇਂ ਤੁਹਾਡੀ ਸਲਾਹ ਹੋਈ ਉਵੇਂ ਕਰ ਲਾਂਗੇ ਅਸੀਂ ਤਾਂ।
ਭਾਬੀ ਨਾਲ ਸਲਾਹ, ਉਹਦੇ ਨਾਲ ਮੈਂ ਸਲਾਹ ਕੀ ਕਰਾਂ ਜੀ?
ਲੈ ਕਰਨੀ ਤਾਂ ਸਲਾਹ ਤੈਨੂੰ ਉਹਦੇ ਨਾਲ ਹੀ ਪਊਗੀ, ਮੈਨੂੰ ਨਾ ਪੁੱਛ ਇਸ ਵਿਸ਼ੇ ਤੇ, ਸਿੱਧੀ ਜੀ ਗੱਲ ਆ, ਮੈਂ ਤਾਂ ਗੱਲ ਮੁਕਾਤੀ ਐ।
ਕਾਹਦੀ ਸਲਾਹ ਕਰੀ ਜਾਂਦੇ ਹੋ ਤੁਸੀਂ, ਮੈਨੂੰ ਵੀ ਦੱਸ ਦੋ।
ਆ ਖੜੀ ਐ ਮੀਤ, ਆਪਦੀ ਸਲਾਹ ਕਰ ਲਓ, ਮੀਤ ਨੂੰ ਪਤਾ ਕਿਹੜੀ ਗੱਲ ਦੀ ਸਲਾਹ ਕਰਨੀ ਐ। ਮੈਂ ਤਾਂ ਐ ਪੁੱਛਦਾ ਸੀਗਾ, ਹੈਪੀ ਕਿੱਥੇ ਭਾਬੀ?
ਉਹ ਤਾਂ ਖੇਤ ਹੈ, ਮੈਂ ਤਾਂ ਨਾ ਨਿੰਬੂ ਤੋੜਨ ਗਈ ਸੀ, ਮੈਨੂੰ ਤਾਂ ਪਤਾ ਲੱਗਿਆ ਵੀ ਤੇਰਾ ਬਾਈ ਖੇਤ ਨਾ ਉਹ ਵੱਟ ਘੜੀ ਜਾਂਦਾ, ਕੱਲਾ ਹੀ ਘੜੀ ਜਾਂਦਾ ਤੇ ਤੂੰ ਨਹੀਂ ਗਿਆ ਖੇਤ।
ਖੇਤ? ਹਾਂ, ਉਹ ਮੈਂ ਤਾਂ ਉਹ ਗੋਹਾ ਜਿਹਾ ਹਟਾਉਣ ਲੱਗ ਗਿਆ ਸੀ, ਮੈਂ ਤਾਂ ਉੱਥੇ ਹੀ ਜਾਣਾ। ਹੁਣ ਕਰ ਲਈ ਭਾਬੀ ਨਾਲ ਗੱਲ।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਨੀ ਭੈਣੇ, ਮੈਂ ਦੱਸਦੀ ਆ, ਜਾ ਜਾਓ ਤੁਸੀਂ, ਕੋਈ ਨੀ ਕਰ ਲੈਂਦੀ ਆ ਮੈਂ ਗੱਲ।
ਵੀ ਕਾਹਦੀ ਸਲਾਹ ਕਰਨੀ ਐ? ਕੀ ਗੱਲ ਹੋ ਗਈ, ਕੀ ਸਲਾਹ ਕਰਨੀ ਸੀ?
ਭੈਣੇ ਓਹੋ, ਤੂੰ ਕਿ ਇੰਨੀ ਤੱਤੀ ਕਾਹਲੀ ਹੋਈ ਜਾਂਦੀ ਆ, ਮੈਂ ਤਾਂ ਐਂ ਪੁੱਛਦੀ ਸੀਗੀ, ਇੱਕ ਦੂਜੇ ਨਾਲ ਐਂ ਸਲਾਹ ਕਰਦੇ ਸੀ ਵੀ ਦਾਲ ਸਬਜ਼ੀ ਹੱਥ ਨੇ ਕੀ ਬਣਾਉਣੀ ਆ।
ਨਹੀਂ ਅੱਗੇ ਰੋਜ਼ ਬੰਟੂ ਤੋਂ ਪੁੱਛ ਕੇ ਦਾਲ ਬਣਾਉਣੀ ਹੁੰਨੀ ਐ, ਤੈਨੂੰ ਪਤਾ ਤਾਂ ਹੈਗਾ ਵੀ ਆਪਣੇ ਬੰਦੇ ਤਾਂ ਜਿਹੇ ਜੀ ਚੀਜ਼ ਆਪਾਂ ਬਣਾ ਲਈਏ ਉਹੇ ਜੀ ਖਾ ਲੈਂਦੇ ਹੁੰਦੇ ਆ।
ਨਹੀਂ
ਨਾਲੇ ਰੋਜ਼ ਬੰਟੂ ਮੋਹਰ ਲਾਉਂਦਾ, ਰੋਜ਼ ਤਾਂ ਮੈਥੋਂ ਪੁੱਛ ਕੇ ਸਬਜ਼ੀ ਬਣਾਉਣੀ ਐ।
ਭੈਣੇ, ਪੁੱਛ ਕੇ ਤਾਂ ਤੇਥੋਂ ਬਣਾਉਣੀ ਆ, ਕੱਲ ਮੈਨੂੰ ਕਹਿੰਦਾ ਕਦੇ ਸਾਨੂੰ ਵੀ ਪੁੱਛ ਲਿਆ ਕਰੋ ਦਾ- ਸਬਜ਼ੀ ਬਣਾਉਣ ਲੱਗੀ ਆ, ਮੈਂ ਤਾਂ ਤਾਂ ਪੁੱਛਦੀ ਸੀਗੀ, ਆਹੀ ਰਾਇ ਸੀ।
ਮੈਨੂੰ ਤਾਂ ਐਂ ਲੱਗਦਾ ਮੀਤ ਕੋਈ ਗੱਲ ਹੋਰ ਐ, ਤੂੰ ਮੈਥੋਂ ਲੁਕੋ ਰੱਖਦੀ ਐ। ਮੈਂ ਤਾਂ ਸਮਾਂ ਦੀ ਉੱਤੇ ਆ ਗਈ, ਮੈਨੂੰ ਤਾਂ ਪਤਾ ਲੱਗ ਗਿਆ।
ਨਹੀਂ ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਤੂੰ ਸੋਚੀ ਜਾਂਦੀ ਆ।
ਨਾਲੇ ਮੇਰੀ ਗੱਲ ਸੁਣ, ਆਪਣੇ ਤਾਂ ਬੰਦੇ ਹੀ ਨਹੀਂ ਆਪਦੀ ਪਸੰਦ ਦੀਆਂ ਸਬਜ਼ੀਆਂ ਖਾਣ ਵਾਲੇ, ਉਹਨੂੰ ਤਾਂ ਜੇ ਚਟਨੀ ਨਾਲ ਦੇ ਦਾਂਗੇ ਚਟਨੀ ਨਾਲ ਖਾ ਲੈਣਗੇ।
ਚੱਲ ਕੋਈ ਨੀ ਭੈਣੇ, ਉਹ ਤਾਂ ਕੋਈ ਗੱਲ ਨਹੀਂ ਸੀਗੀ, ਚੱਲ ਕਰ ਲੈ ਤੂੰ ਇੱਧਰ ਕੀ ਕਰਨਾ ਹੀ ਆ, ਫਿਰ ਮੈਂ ਤਾਂ ਜਾਂਦੀ ਆ ਅੰਦਰ।
ਮੈਂ ਤਾਂ ਕੁਛ ਨਹੀਂ ਕਰਨਾ ਹੀ ਸੀ, ਮੈਂ ਤਾਂ ਨਾ ਇਹਨਾਂ ਨੂੰ ਪਾਣੀ ਪਿਆਉਣਾ ਸੀ, ਮੋ- ਮੋਟਰ ਛੱਡ ਕੇ ਆਉਣੀ ਆ। ਨਾਲੇ ਆ ਗੋਹੇ 'ਚ ਨਾ ਖੜ, ਇੱਥੇ ਪੈਰ ਲਵੇੜ ਲੇਂਗੀ, ਏਸੀ ਵਾਲੇ ਚੋਂ ਉਵੇਂ ਜਾਏਂਗੀ।
ਚੱਲ ਚੱਲ। ਲੈ ਇਹ ਅੱਡ ਬਿੜਕਾਂ ਲੈਂਦੀ ਆ, ਪੁੱਛਦੀ ਆ ਮੈਨੂੰ ਸਮਾਰ ਸਮਾਰ ਕੇ ਨਾ ਆਪ, ਜਿਵੇਂ ਉਹਦੇ ਪੁੱਛਿਆ ਵੀ ਦੀਦੀ ਕੀ ਗੱਲ ਆ, ਕਹਿੰਦੀ ਸਾਡੀ ਮੀਆਂ ਬੀਬੀ ਦੀ ਸੌ ਰਾਏ ਆ, ਜੇ ਅੱਜ ਅਸੀਂ ਗੱਲ ਕਰ ਲਈ ਤਾਂ ਬਿੜਕਾਂ ਲੈਣ ਲੱਗ ਗਈ। ਬਾਹਲੀ ਸਿਆਣੀ, ਦੱਸਦੀ ਮੈਂ ਵੀ ਨੀ।
ਲੈ ਮੇਰੇ ਨਾਲ ਚਲਾਕੀਆਂ ਖੇਡਦੀ ਐ, ਜਿੰਨੀ ਨਿੱਕੀ ਓਨੀ ਤਿੱਖੀ। ਨੀ ਮੈਨੂੰ ਪਤਾ ਹੈ ਕਿਹੜੀਆਂ ਤੂੰ ਬਿਉਂਤਾਂ ਕਰਦੀ ਐ ਤੇ ਮੈਥੋਂ ਲੁਕਾਉਣੀ ਐ ਨੀ ਤੂੰ ਇਹ ਗੱਲਾਂ। ਮੈਥੋਂ ਤਾਂ ਸਿੱਖੀ ਐ ਇਹ ਚਤਰ ਚਲਾਕੀਆਂ ਕਰਨੀਆਂ ਤੇ ਉਹੀ ਤੂੰ ਮੇਰੇ ਤੇ ਚਲਾਉਣ ਲੱਗ ਗਈ। ਮੈਨੂੰ ਵੀ ਲੱਗਦਾ ਕੁਛ ਦਾਲ 'ਚ ਕਾਲਾ ਹੈ, ਇਹਨੇ ਤਾਂ ਮੈਨੂੰ ਗੱਲ ਦੱਸਣੀ ਨੀ। ਮੈਂ ਤਾਂ ਨਾ ਗੈਵੀ ਤੋਂ ਪੁੱਛਦੀ ਐ, ਜਵਾਕ ਭੋਲੇ ਹੁੰਦੇ ਐ, ਉਹਨੂੰ ਕਹਿ ਦੂੰਗੀ ਪੁੱਤ ਤੈਨੂੰ ਕੁਰਕੁਰੇ ਦੇ ਦੂੰ, ਵੀ ਕੀ ਗੱਲ ਐ, ਤੇਰੇ ਮੰਮੀ ਡੈਡੀ ਨਾ ਤੜਕੇ ਦੇ ਰਹਿ ਕਰੀ ਜਾਂਦੇ ਐ, ਫਿਰ ਹੀ ਪਤਾ ਲੱਗੂਗਾ। ਇਹ ਕੀ ਸਮਝੂਗੀ ਵੀ ਹਰਪ੍ਰੀਤ ਨੂੰ ਹੀ ਜਾਣਦੀ ਐ ਟੁੱਕ ਤੇ ਡੇਲਾ। ਇਹਨੂੰ ਤਾਂ ਉਦੋਂ ਪਤਾ ਲੱਗੂਗਾ ਜਦੋਂ ਮੈਂ ਇਹਦਾ ਸਾਰਾ ਪਲਾਨ ਚੌਪਟ ਕਰਤਾ। ਚਲੋ ਕਰਾਂ ਕੰਮ ਮੈਂ ਤਾਂ। ਲੈ ਮੇਰਾ ਗੈਵੀ ਪੁੱਤ ਕੀ ਕਰੀ ਜਾਂਦਾ ਹੈ?
ਮੈਂ ਤਾਂ ਖੇਡਣ ਜਾਂਦਾ ਸੀ ਮੰਮੀ।
ਤੇ ਖੇਡ ਤਾਂ ਤੂੰ ਬਾਅਦ ਚ ਲਈ ਪੁੱਤ, ਮੈਂ ਤੈਨੂੰ ਨਾ ਇੱਕ ਗੱਲ ਪੁੱਛਦੀ ਸੀ ਤੇ ਮੈਂ ਨਾ ਤੈਨੂੰ ਕੁਰਕਰਿਆਂ ਦਾ ਪੈਕਟ ਦੇਵਾਂਗੀ, ਮੈਨੂੰ ਇੱਕ ਗੱਲ ਦੱਸੀ।
ਹਾਂਜੀ। ਮੈਂ ਨਹੀਂ ਦੱਸਦਾ।
ਉਹ ਗੱਲ ਤਾਂ ਸੁਣ ਲਾ, ਤੈਨੂੰ ਦੋ ਪੈਕਟ ਦੇ ਦੂੰ।
ਚੱਲ ਠੀਕ ਹੈ, ਬੋਲ।
ਮੈਂ ਤੈਨੂੰ ਐਂ ਪੁੱਛਦੀ ਸੀ, ਤੇਰੇ ਮੰਮੀ ਡੈਡੀ ਕੀ ਸਲਾਹ ਜੀ ਕਰੀ ਜਾਂਦੇ ਸੀ?
ਉਹ ਤਾਂ ਐਂ ਕਹਿੰਦੇ ਸੀ ਵੀ ਤੇਰੇ ਨਾਨਕੇ ਜਾਣਾ, ਵੀ ਨਾਨਕੇ ਜਾਣ ਵਾਸਤੇ ਕਹਿੰਦੇ ਸੀ।
ਅੱਛਾ, ਨਾਨਕੀ ਜਾਣਾ ਹੈ?
ਹਾਂ।
ਅੱਜ ਹੀ ਤੇਰੇ ਡੈਡੀ ਨੇ ਹਾਂ ਕਰਤੀ?
ਉਹ ਨਹੀਂ ਪਤਾ ਮੈਨੂੰ ਪੈਸੇ, ਹੁਣ ਨਾਨਕੇ ਬਾਰੇ ਕਹਿੰਦੇ ਸੀ।
ਅੱਛਾ, ਨਾਨਕੀ ਜਾਣ ਬਾਰੇ ਕਹਿੰਦੇ ਸੀ। ਆਏ ਜੇ ਤੂੰ ਮੇਰੀ ਗੱਲ ਸੁਣ।
ਹੁਣ ਮੇਰੇ ਕੁਰਕੁਰੇ ਵੀ ਦਿਓ ਫਿਰ ਤਾਂ।
ਕੁਰਕੁਰੇ ਮੈਂ ਦਿੰਨੀ ਆ, ਬੈੱਡ ਦੇ ਦਰਾਜ 'ਚ ਨਾ ਤੇਰੇ ਤਾਈ ਦਾ ਪਰਸ ਪਿਆ, ਉਹਦੇ 'ਚ ਪੰਜਾਹ ਰੁਪਈਏ, ਉਹ ਚੱਕ ਲੈ ਚੰਗਾ।
ਠੀਕ।
ਲੈ ਉਹ ਕਿੱਡੀ ਹੁਸ਼ਿਆਰ ਹੈ, ਤਾਈਓ ਤਾਂ ਮੈਨੂੰ ਤਾਂ ਨਾ ਗੱਲ ਦੀ ਬਿੜਕ ਆ ਗਈ ਸੀ, ਮੈਨੂੰ ਪਤਾ ਲੱਗ ਗਿਆ ਸੀ ਮਾੜਾ ਮਾੜਾ। ਤੇ ਹੁਣ ਜਵਾਕ ਨੇ ਤਾਂ ਜਮਾਂ ਹੀ ਪਰਦੇ ਚੱਕ ਤੇ। ਇਹਨੂੰ ਆਏ ਆ ਵੀ ਮੈਂ ਪਿੰਡ ਜਾ ਵੜਾਂ ਤੇ ਉਦੋਂ ਪਹਿਲਾਂ ਮੈਂ ਹੀ ਜਾਵਾਂ। ਲੈ ਵੇਖਦੀ ਹਾਂ ਕਿਤੇ ਮੁੰਡਾ ਵੱਧ ਵੀ ਪੈਸੇ ਨਾ ਕੱਢ ਲੇ। ਲੈ ਪੁੱਤ ਆ ਗਈ ਮੈਂ।
ਓਹੋ, ਕਿੰਨੀ ਗਰਮੀ ਹੋ ਗਈ ਯਾਰ।
ਹਾਂ, ਇੱਥੇ ਬੈਠਾ।
ਓਏ ਇੱਥੇ ਤਾਂ ਉਹ ਖਾਲ ਜਾ ਕੱਢ ਕੇ ਆਇਆ ਸੀ, ਮੈਂ ਕਿਹਾ ਚਲ ਇੱਥੇ ਛਾਵੇਂ ਬਹਿ ਗਿਆ, ਪਾਣੀ ਜਿਹੀ ਪੀ ਕੇ ਘੁੱਟ ਮੈਂ।
ਘੜਿਆ ਗਿਆ ਖਾਲ?
ਘੜਿਆ ਗਿਆ ਉਹਦਾ ਸਾਰਾ ਘੜਤਾ।
ਦੁਪਹਿਰਾ ਵੀ ਬਾਹਲਾ ਹੋਇਆ, ਆਰਾਮ ਕਰ ਲੈਂਦੇ ਆ, ਸ਼ਾਮ ਨੂੰ ਲੱਗ ਜਾਂਗੇ ਫਿਰ ਦੋਨੇ ਜਣੇ।
ਹੋਰ ਸ- ਹਾਂ ਹੀ ਕਰਾਂ ਗੱਲਾਂ, ਖੱਬਲ ਜਿਹਾ ਚੁਗਣਾ ਰਹਿ ਗਿਆ, ਚੁੱਕ ਲਾਂਗੇ। ਹੋਰ ਦੱਸ।
ਮੈਂ ਵੀ ਜਾ ਆਇਆ ਸੀਗਾ ਆੜਤੀ ਕੋਲ।
ਅੱਛਾ, ਕੀ ਕਹਿੰਦਾ, ਕਿਵੇਂ ਗੱਲਬਾਤ?
ਗੱਲਬਾਤ ਪਤਾ ਹੀ ਹੈ ਹੁਣ ਤੈਨੂੰ ਉਹਦਾ।
ਹੂੰ, ਤੇ ਆ ਫੱਕੀ ਦਾ ਕਿਹਾ ਇਹਨੂੰ ਵੀ ਨੂੰ?
ਉਹ ਤਾਂ ਮੈਂ ਕੀ ਆਇਆ ਯਾਰ, ਉਹ ਗੱਲ ਉਹ ਤਾਂ ਨਿਬੜ ਲਾਂਗੇ ਉਹਦੇ ਨਾਲ।
ਅੱਛਾ, ਤੇ ਤੂੰ ਮੈਨੂੰ ਇੱਕ ਗੱਲ ਦੱਸ, ਮੈਂ ਹਰਪ੍ਰੀਤ ਆਈ ਸੀ ਮੇਰੇ ਕੋਲੇ ਖੇਤ,
ਹਾਂ, ਉਹ ਉਹੀ- ਉਹ ਕਿਵੇਂ ਆਈ ਸੀਗੀ?
ਉਹ ਜਾਣ ਨੂੰ ਕਹਿੰਦੀ ਐ ਯਾਰ ਛੁੱਟੀਆਂ 'ਚ।
ਉਹੀ ਗੱਲ ਤਾਂ ਮੈਂ ਕਰਨ ਲੱਗਿਆ ਸੀ ਤੈਨੂੰ ਵੀ ਆੜਤੀ ਨਾਲ ਤਾਂ ਨਿਬੜ ਲਾਂਗੇ, ਉਧਰੋਂ ਮੀਤ ਨੇ ਕਲੇਸ਼ ਕਰ ਰੱਖਿਆ।
ਹੂੰ।
ਮੈਂ ਤਾਂ ਲੜ ਕੇ ਆਇਆ ਉਹਦੇ ਨਾਲ, ਸਿੱਧੀ ਜੀ ਗੱਲ ਹੈ। ਉੱਥੋਂ ਮੰਡੀੋਂ ਆਇਆ, ਆਉਂਦੇ ਸਰ ਲੱਗ ਗਈ, ਮੈਂ ਤਾਂ ਛੁੱਟੀ ਮੈਂ ਤਾਂ ਛੁੱਟੀਆਂ ਮਿਲਦੀਆਂ ਜਵਾਕਾਂ ਨੂੰ, ਨਾਨਕੇ ਲੈ ਕੇ ਜਾਂਦੀਆਂ, ਐਂ ਕਰਦੀਆਂ। ਹੁਣ ਜਦੋਂ ਆਉਣ ਲੱਗਿਆ, ਹੁਣ ਫੇਰ ਕਲੇਸ਼ ਕਰ ਲਿਆ।
ਮੈਂ ਤਾਂ ਉਹਨਾਂ ਨੂੰ ਗੱਲ ਇੱਕ ਕਹਿਤੀ, ਮੈਂ ਕਿਹਾ ਤੁਹਾਡੇ ਸਾਡਾ ਤਾਂ ਅਸੀਂ ਆਪਸ ਵਿੱਚ ਸਾਰ ਲਾਂਗੇ ਗੱਲ ਕਰ, ਘਰੇ ਇੱਕ ਹੀ ਜਾਣੀ ਘਰੇ ਰਹਿਣੀ ਚਾਹੀਦਾ, ਦੋਨੇ ਆਪਸ ਵਿੱਚ ਗੱਲਬਾਤ ਕਰ ਲਓ।
ਹਾਂ, ਅੱਛਾ, ਤੂੰ ਵੀ ਇਹ ਗੱਲ ਕਹਿਤੀ, ਫਿਰ ਮੈਂ ਵੀ ਇਹੀ ਗੱਲ ਕਹੀ ਹੈ।
ਹਾਂ।
ਮੈਂ ਕਿਹਾ ਵੀ ਦੋਨੇ ਜਣੀਆਂ ਰਾਇ ਕਰ ਲਓ, ਸਾਨੂੰ ਤਾਂ ਇੱਕ ਜਣੀ ਘਰੇ ਚਾਹੀਦੀ ਹੈ ਰੋਟੀ ਟੁੱਕ ਨੂੰ, ਕਿਵੇਂ ਮਰਜ਼ੀ ਵਗ ਜਾਓ, ਚਾਹੇ ਆਪਦਾ ਦਸ ਦਿਨ ਤੂੰ ਲਾਇਆ, ਮੈਂ ਕਿਹਾ ਦਸ ਦਿਨ ਇਹ ਲਾਇਊਗੀ ਮਗਰ ਮੂਰੇ, ਪਰ ਇੱਕ ਜਣਾ ਘਰੇ ਰਹਿਣਾ ਚਾਹੀਦਾ।
ਹਾਂ, ਸਹੀ। ਹਾਂ, ਸਹੀ ਗੱਲ ਆ ਫਿਰ। ਹੋਰ ਤੈਨੂੰ ਪਤਾ ਹੁਣ ਰੋਟੀ ਪਾਣੀ ਦਾ, ਬਾਕੀ ਕੰਮ ਦੀ ਰੁੱਤ ਆ ਯਾਰ। ਬਾਕੀ ਆ ਫੱਕ ਫੱਕ ਸਿੱਟਾਂਗੇ ਫਿਰ ਦਿਹਾੜੀ ਆਪਾਂ ਮਿਲਦਾ ਨਹੀਂ, ਮਸਾਂ ਦੋ ਜਣਿਆਂ ਨੂੰ ਪੁੱਛ ਕੇ ਆਇਆ ਮੈਂ, ਉਹ ਕਹਿੰਦੇ ਚੱਲ ਬਾਈ ਕਰਾ ਦਾਂਗੇ ਤੇਰੇ ਨਾਲ।
ਉਹੀ ਗੱਲ ਆ ਯਾਰ, ਇਹਨਾਂ ਨੂੰ ਮੱਤ ਪਤਾ ਨਹੀਂ ਕਿਉਂ ਦੀ ਰਹਿੰਦਾ। ਗਰਮੀ ਦੇਖ ਲੈ ਇੰਨੀ ਆ, ਤੂੰ ਜਾ ਕੇ ਉੱਥੇ ਜਵਾਕ ਬਿਮਾਰ ਕਰੋਗੀਆਂ ਤੁਸੀਂ, ਪਤਾ ਨਹੀਂ ਕੀ ਹੋਇਆ ਦਿਮਾਗ ਨੂੰ ਇਹਨਾਂ ਦੇ ਨੂੰ।
ਬਾਕੀ ਛੋਟੇ ਜਵਾਕਾਂ ਦਾ ਹੁੰਦਾ, ਹੁਣ ਜਵਾਕ ਗੱਭਰੂ ਹੋ ਗਏ, ਹੁਣ ਦੱਸ ਕੀ ਹੈ ਸਾਰਾ ਦਿਨ। ਉਦੋਂ ਚੱਲ ਹੁੰਦਾ ਜਵਾਕਾਂ ਨੂੰ ਜਦੋਂ ਛੋਟੇ ਹੁੰਦੇ ਸੀ, ਬਾਕੀ ਹੁਣ ਤਾਂ ਜਵਾਕਾਂ ਦੀ ਯਾਰ ਪੜ੍ਹਾਈ ਆਪਾਂ ਵਾਲੀ ਹੋ ਗਈ, ਬਾਕੀ ਗਰਮੀ ਆ, ਬਿਮਾਰੀ ਠਾਰੀ, ਬਿਮਾਰ ਹੋ ਗਏ ਪੈਸੇ ਪੈਸੇ ਲੱਗਣ ਨੂੰ ਥਾਂ ਹੋ ਜੂਗਾ।
ਉਹ ਮੈਂ ਨਾ ਉਹੀ ਗੱਲ ਤਾਂ ਇਹਨਾਂ ਨੂੰ ਨੀ ਸਮਝਦੀ। ਹੁਣ ਜਵਾਕ ਤਾਂ ਇਹੋ ਜਿਹੇ ਹੋ ਗਏ ਆਪਣੇ ਵਾਲੇ ਆ, ਘਰੇ ਬੈਠੇ ਆ ਏਸੀ ਤੋਂ ਬਿਨਾਂ ਬਾਹਰ ਨਹੀਂ ਨਿਕਲਦੇ, ਉੱਥੇ ਜਾ ਕੇ ਹੁਣ ਇੰਨੀ ਗਰਮੀ 'ਚ ਬਿਮਾਰ ਹੀ ਹੋਣਗੇ ਦੱਸ।
ਹਾਂ,
ਇਹ ਉਹਨਾਂ ਨੂੰ ਮੱਤ ਨਹੀਂ। ਉਹੀ ਗੱਲ ਆ, ਜਵਾਕਾਂ ਦਾ ਪੱਜ ਆ ਆਪਦਾ ਰੱਜ ਕਹਿੰਦੇ ਹੁੰਦੇ ਜਿਵੇਂ, ਉਹ ਗੱਲ ਆ, ਜਾਣਾ ਤਾਂ ਆਪਣੇ ਇਹਨਾਂ ਨੇ।
ਬਸ ਆਹੀ ਚੱਕਰ ਹੁੰਦਾ, ਇਹਨਾਂ ਬਹਾਨੇ ਭਾਲਦੀਆਂ ਯਾਰ, ਇਹਨਾਂ ਦਾ ਨੀ ਲੋਟ ਆਉਂਦਾ ਸਾਰੀ ਉਮਰ ਵੀ ਉੱਥੇ ਐਡੀਆਂ ਹੋ ਕੇ ਆਈਆਂ, ਹੁਣ ਦੱਸ ਕਿੱਡੀ ਗੱਲ ਹੈ, ਚੱਲ ਕਦੇ ਕਦਾਈ ਹੁੰਦਾ ਚੱਲ।
ਬ- ਮੈਂ ਤਾਂ ਭਰਾਵਾ ਸਿੱਧੀ ਗੱਲ ਆ, ਮੈਂ ਤਾਂ ਗੱਲ ਨਿਬੇੜਤੀ ਸੀਗੀ। ਹੁਣ ਦੋਨੇ ਜਣੀਆਂ ਖੜੀਆਂ ਸੀਗੀਆਂ, ਮੈਂ ਕਿਹਾ ਆਪਦੀ ਸਲਾਹ ਕਰ ਲਓ ਹਨਾ, ਜਿਵੇਂ ਲੋਟ ਹੋਇਆ ਸਾਨੂੰ ਦੱਸ ਦਿਓ, ਇਕੱਠੀਆਂ ਕੁੱਠੀਆਂ ਦਾ ਜਾਣ ਨਹੀਂ ਦਿੰਦੇ ਹੈਗੇ, ਸਿੱਧੀ ਜੀ ਗੱਲ ਆ।
ਹੂੰ। ਹਾਂ, ਤੇ ਇਕੱਠੀਆਂ ਵਗ ਜਾਵੇ ਘਰੇ ਦੱਸ ਤੇ ਆਹ ਮਰੀ ਜਾਂਦੀਆਂ ਆਪਸ ਵਿੱਚ ਵੀ, ਘਰੇ ਵੀ ਕੋਈ ਰਹਿਣਾ ਚਾਹੀਦਾ, ਜੇ ਕੋਈ ਬੰਦਾ ਕੋਈ ਬਾਲੇ ਕੋਈ ਆ ਜੇ, ਕਿਸੇ ਨੂੰ ਰੋਟੀ ਪਾਣੀ ਵੀ ਖਵਾਉਣਾ ਪੈ ਜਾਂਦਾ ਹੁੰਦਾ।
ਹੁਣ ਰੋਟੀਆਂ ਮੈਂ ਕਿਹਾ ਕੌਣ ਥੱਪੂਗਾ ਸਾਡੀਆਂ ਇੱਥੇ, ਮੈਂ ਕਿਹਾ।
ਬਾਕੀ ਖੇਤ ਦੇ ਕੰਮ ਹੀ ਇਹੋ ਜਿਹੇ ਐ ਜ਼ਿਮੀਂਦਾਰਾਂ ਦੇ।
ਉਹ ਯਾਰ ਇਹਨੂੰ ਫਿਰ ਉਹੀ ਤਾਂ ਗੱਲ ਆ, ਇਹਨਾਂ ਨੂੰ ਮੱਤ ਕੌਣ ਦੇਵੇ?
ਇਹ ਚ ਭਾਲਦੀਆਂ ਪਹਿਲਾਂ ਵਾਲੇ ਕੰਮ। ਪਹਿਲਾਂ ਤਾਂ ਬੁੜੀਆਂ ਪੰਜ ਪੰਜ ਹੁੰਦੇ ਸੀ ਜਾਣੇ ਘਰੇ, ਠੀਕ ਹੈ, ਹੁਣ ਕੱਲਾ ਕੱਲਾ ਤਾਂ ਹਰੇਕ ਦੇ ਜਵਾਕ ਹੈ, ਠੀਕ ਹੈ, ਕੱਲੇ ਕੱਲੇ ਗਾਹਾਂ ਹੋ ਜਾਂਦਾ ਹੈ। ਹੁਣ ਕੰਮ ਧੰਦੇ ਹੋਰ ਬਾਹਲੇ ਹੋ ਗਏ।
ਉਹ ਊਂ ਵੀ ਨਾਲੇ ਉਹ ਕਹਿੰਦੇ ਹੁੰਦੇ ਥਵਾਕ ਸੀ ਏਕਾ ਸੀਗਾ, ਅਗਲੀ ਜੇ ਕਿਤੇ ਜਾਣਾ ਹੁੰਦਾ ਕਹਿੰਦੇ ਵੀ ਦੋ ਦਿਨ ਤੂੰ ਜਾ, ਤੂੰ ਆ ਜੀ ਮੈਂ ਵਗ ਜੂੰਗੀ, ਉਹ ਤਾਂ ਇਹਨਾਂ 'ਚ ਹੈ ਹੀ ਨਹੀਂ ਹੁਣ।
ਹਾਂ। ਹੈ ਹੀ ਨਹੀਂ ਬਸ ਵੀ ਐ ਉਹਦੇ ਰੀਸ ਕਰਦੀਆਂ ਉਹਨਾਂ ਦੀਆਂ ਇਹ।
ਉਹੀ ਤਾਂ ਗੱਲ ਆ।
ਉਦੋਂ ਉਹ ਨਾਲ ਤਾਂ ਸਾਰਾ ਤਾਂ ਕੰਮ ਧੰਦਾ ਕਰਦੀ, ਇੱਕ ਬੁੜੀ ਜੇ ਘਰੇ ਰਹਿੰਦੀ ਸਾਰਾ ਕੰਮ ਕਰਦੀ, ਕੰਮ ਦਾ ਬਾਲਟੀ ਪਿੱਛੇ ਪ- ਕੌਲੀ ਪਿੱਛੇ ਲੜੀ ਜਾਂਦੀ ਇੱਕ ਦੂਜੀ ਨੂੰ, ਤੂੰ ਨੀ ਚੱਕੀ ਇਹ ਤੂੰ ਚੱਕ ਲੈ, ਬਸ ਆਹੀ ਕਹਾਣੀ ਇਹਨਾਂ ਦੀ।
ਚੱਲ ਛੱਡ ਪਰਾਂ ਯਾਰ, ਮੈਂ ਤਾਂ ਗਰਮੀ ਆ, ਮੈਂ ਤਾਂ ਮੋਟਰ ਤੇ ਜਾ ਕੇ ਨਹਾਉਣਾ, ਤੂੰ ਕਰ ਲੈ ਆਰਾਮ ਕਰਨ।
ਜਾ ਨਾਲਾ ਫਿਰ ਤੂੰ ਫਿਰ ਦੇਖ ਲਾਂਗੇ, ਚੱਲ ਹੱਥ ਨਹੀਂ ਜੇ ਕੋਈ ਗੱਲ ਨੀ, ਕਰ ਲਾ ਨਿਬੇੜ ਲਾ ਉਹਨਾਂ ਪੰਗੇ ਨਾਲ ਨਹੀਂ ਖੱਬਲ ਜਾਣਾ, ਫਿਰ ਹੱਥ ਨਹੀਂ ਚੱਕਾਂਗੇ ਉਹਨੂੰ।
ਹਾਂ ਠੀਕ ਆ, ਕੋਈ ਨਾ ਕੋਈ ਨਾ, ਫਿਰ ਠੰਡੇ ਹੋਏ ਉਦੋਂ ਹੁੰਜ ਦੂੰਗਾ ਮੈਂ।
ਹਾਂ ਕਰ ਲਾ ਰੈਸਟ। ਚੱਲ ਆਪਾਂ ਵੀ ਯਾਰ ਉਹ ਭਲੂੰਗੜੇ ਤੇ ਪੈ ਜਾ ਜਾ ਕੇ ਦੋ ਮਿੰਟ ਢੂਈ ਆਪਾਂ ਸਿੱਧੀ ਕਰ ਲੈ।
ਲੈ ਹਜੇ ਮੈਨੂੰ ਕਹਿੰਦਾ ਇਹਦੇ ਨਾਲ ਸਲਾਹਾਂ ਕਰ ਲੈ। ਮੈਂ ਇਹਦੇ ਨਾਲ ਕੀ ਸਲਾਹਾਂ ਕਰਨੀਆਂ? ਸਲਾਹ ਮੈਂ ਕਰਨੀ ਸੀ ਤੇਰੇ ਨਾਲ, ਤੂੰ ਮੇਰਾ ਬੰਦਾ, ਜਦ ਤੂੰ ਨਹੀਂ ਮੰਨਿਆ ਹੈਗਾ ਇਹਦੇ ਨਾਲ ਮੈਂ ਕਰੀ ਬੈਠੀ ਆ ਬਸ ਸਲਾਹਾਂ। ਮੈਂ ਤਾਂ ਕਰ ਲਈ ਤਿਆਰੀ ਆਪਦੀ, ਕੱਲ ਨੂੰ ਤੜਕੇ ਤੁਰ ਜੂ। ਬੈਗ ਹੋ ਗਿਆ ਮੇਰਾ ਪੈਕ।
ਮੀਤ ਆਹ ਕੀ ਕਰੀ ਜੰਨੀ ਆ?
ਇਹ ਤਾਂ ਕੁਛ ਨਹੀਂ ਭੈਣੇ, ਇਹ ਤਾਂ ਨਾ ਮੁੰਡੇ ਦੇ ਜਿਹੜੇ ਕੱਪੜੇ ਜੇ ਉੱਚੇ ਹੋਏ ਵੇ ਸੀ ਤੇ ਉਹ ਮੈਂ ਅੱਡ ਪਾ ਕੇ ਰੱਖਤੇ।
ਅੱਛਾ, ਅੱਗੇ ਤਾਂ ਤੂੰ ਅਲਮਾਰੀ 'ਚ ਸਾਂਭਦੀ ਤੇ ਹੁਣ ਤੂੰ ਬੈਗ 'ਚ ਪਾਉਣ ਲੱਗ ਗਈ।
ਫਿਰ ਮੈਂ ਕਿਹਾ ਉਹ
ਨਾਲੇ ਮੇਰੀ ਗੱਲ ਸੁਣ, ਮੇਰੀਆਂ ਬਿੜਕਾਂ ਦੀਆਂ ਮਾੜੀਆਂ ਜੀਆਂ ਘੱਟ ਲਿਆ ਕਰ, ਰੀਸ ਕਰਨ ਲੱਗ ਗਈ ਤੂੰ।
ਹਾਂ
ਤੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਭੈਣ ਨੇ ਜਾਣਾ, ਵੀ ਮੈਂ ਮੂਹਰੇ ਹੋ ਕੇ ਜਾਵਾਂ।
ਨਾ ਕਿੱਥੇ ਜਾਣਾ ਤੂੰ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਭੈਣੇ ਤੇਰਾ।
ਨਹੀਂ ਬਾਲੀ ਤੂੰ ਭੋਲੀ ਨਾ ਬਣ, ਮੈਨੂੰ ਪਤਾ ਹੀ ਹੈ ਤੇਰਾ ਚਤਰ ਚਲਾਕ ਦਾ। ਤੈਨੂੰ ਆਇਆ ਵੀ ਭੈਣ ਕਿਤੇ ਆਪਦੇ ਪੇਕੀ ਨਾ ਜਾਵੜੇ, ਵੀ ਮੈਂ ਪਹਿਲਾਂ ਹੀ ਠੂਹ ਵੱਜਾਂ।
ਮੇਰੀ ਗੱਲ
ਤੇਰੇ ਕੋਲੇ ਹੋਰ ਕੋਈ ਕੰਮ ਹੈਗਾ ਕਿ ਹੈ ਨਹੀਂ? ਰੋਟੀ ਵੀ ਤੂੰ ਪਚਾਉਣੀ ਐ, ਜੇ ਤੂੰ ਆਹ ਪਚਾ ਲੈ ਵੀ ਕੇਰਾ ਭੈਣ ਜਾਵੜੇ, ਆਈ ਵਾਰ ਪਹਿਲੀ ਵਾਰ ਤੂੰ ਹੀ ਜਾਨੀ ਐ, ਜੇ ਮੈਂ ਜਾਵੜੂੰਗੀ ਲੋੜਾ ਆ ਜਾਊਗਾ।
ਮੇਰੀ ਗੱਲ ਸੁਣ ਭੈਣੇ, ਮੇਰਾ ਜਵਾਕ ਹੈਂਡ ਕਰੀ ਬੈਠਾ, ਉਹਨੂੰ ਮੈਂ ਕਿਵੇਂ ਟਪ- ਟਿਕਾਵਾਂ? ਜੇ ਜਵਾਕ ਤੇਰਾ ਹੈਂਡ ਕਰਦਾ ਹੁੰਦਾ ਨਾ ਫਿਰ ਤੈਨੂੰ ਪਤਾ ਲੱਗਦਾ। ਤੇਰੇ ਜਵਾਕ ਹੋ ਗਏ ਵੱਡੇ ਤੇ ਮੇਰਾ ਨਿਆਣਾ, ਮੈਂ ਤਾਂ ਜਾਊਂਗੀ ਬਸ ਕੱਲ ਨੂੰ ਹੁਣ।
ਲੈ ਕੁੜੇ, ਜੇ ਵੱਡੇ ਹੋ ਗਏ, ਵੱਡਿਆਂ ਦੇ ਕੀ ਨਾਨਕੇ ਨਹੀਂ?
ਮੈਂ ਨਹੀਂ ਕਹਿੰਦੀ ਨਾਨਕੇ ਨਹੀਂ, ਨਾਨਕੇ ਸਭ ਦੇ ਹੁੰਦੇ ਆ। ਮੈਂ ਤੈਨੂੰ ਇਹ ਗੱਲ ਤਾਂ ਕਹੀ ਨਹੀਂ ਹੈਗੀ, ਤੂੰ ਤਾਂ ਪੁੱਠੀ ਚੱਲਦੀ ਹੈ ਚੌਵੀ ਘੰਟੇ।
ਮੈਂ ਪੁੱਠੀ ਹਜੇ ਪੁੱਠੀ ਚੱਲਦੀ ਆ ਸਾਰਾ ਦਿਨ ਤਾਂ ਮੈਂ। ਵੇਖ ਮੇਰੀ ਗੱਲ ਸੁਣ, ਤੈਥੋਂ ਪੁੱਛ ਗੱਲ ਕਰਦੀ ਆ। ਜੇ ਮੇਰੀ ਗੱਲ ਸੁਣ, ਐਤਕੀ ਜੇ ਮੈਂ ਪਹਿਲਾਂ ਜਾਣ ਨੂੰ ਕਹਿਤਾ ਕਿ ਲੋੜਾ ਆ ਗਿਆ ਤੇ ਤੂੰ ਤੜਕੇ ਦੀ ਇਹੋ ਜੇ ਮੁਸਕ ਲੈਂਦੀ ਫਿਰਦੀ ਐ। ਤੈਨੂੰ ਪਹਿ- ਪਹਿਲਾਂ ਪਤਾ ਲੱਗ ਗਿਆ ਵੀ ਭੈਣ ਨੇ ਜਾਣਾ ਹੈ। ਹੁਣ ਤੂੰ ਤੂੰ ਮੇਰੇ ਮੂਹਰੇ ਹੋ ਕੇ ਤਿਆਰ ਹੋ ਕੇ ਬੈਠ ਗਈ।
ਭੈਣੇ ਪਹਿਲੀ ਗੱਲ ਤਾਂ ਨਾ ਮੈਨੂੰ ਤੇਰਾ ਪਤਾ ਹੀ ਨਹੀਂ ਸੀ ਵੀ ਤੂੰ ਜਾਣਾ ਜਾਂ ਨਾ ਜਾਣਾ, ਠੀਕ ਹੈ?
ਬਾਲੀ ਤੂੰ ਚਤਰ ਚਲਾਕ ਨਾ ਬਣ, ਮੈਨੂੰ ਪਤਾ ਹੀ ਐ ਤੂੰ ਤੜਕੇ ਦੀ ਮੁਸਕ ਲੈਂਦੀ ਫਿਰਦੀ ਐ ਵੀ ਭੈਣ ਕੀ ਕਰਦੀ ਐ, ਖੇਤ ਕੀ ਲੈਣ ਗਈ ਐ।
ਨਾ ਤੂੰ ਮੈਨੂੰ ਕੋਈ ਸਲਾਹ ਕੀਤੀ ਵੀ ਮੈਂ ਜਾਣਾਗਾ ਭੈਣੇ, ਐ ਕਰਨਾਗਾ?
ਨਹੀਂ ਤੂੰ ਮੈਥੋਂ ਨਿੱਕੀ ਐ, ਮੈਂ ਤੇਰੇ ਨਾਲ ਸਲਾਹ ਕੀ ਕਰਾਂ? ਮੈਂ ਆਪਦੇ ਬੰਦੇ ਤੋਂ ਪੁੱਛਣਾ ਸੀ, ਆਪਦੇ ਦਿਓਰ ਤੋਂ ਪੁੱਛਣਾ ਸੀ, ਉਹਨਾਂ ਤੋਂ ਪੁੱਛ ਲਿਆ।
ਜੇ
ਉਹਨਾਂ ਨੇ ਮੈਨੂੰ ਕਹਿਤਾ ਭਾਈ ਤੂੰ ਜਾ ਵੜਾ, ਮੀਤ ਰੋਟੀਆਂ ਪਕਾ ਦੂਗੀ।
ਅੱਛਾ, ਤੇਰੇ ਬੰਦੇ ਨੇ ਕਹਿਤਾ ਤੂੰ ਜਾਵੜਾ, ਕੋਈ ਨਹੀਂ। ਫਿਰ ਮੇਰੇ ਬੰਦੇ ਨੂੰ ਜੇ ਮੈਂ ਪੁੱਛਿਆ, ਮੇਰਾ ਬੰਦਾ ਕਹਿੰਦਾ ਤੇਰੇ ਨਾਲ ਸਲਾਹ ਕਰ ਲਾ। ਸਲਾਹ ਤਾਂ ਮੈਂ ਤੇਰੇ ਨਾਲ ਕਰ ਲੈਂਦੀ। ਗੱਲ ਕਰ, ਜਿੱਦੇ ਪਹਿਲੇ ਦਿਨ ਤੂੰ ਆਦਗਾ ਪਲੈਨਿੰਗਾਂ ਬਣਾਈ ਬੈਠੀ ਸੀ ਨਾ, ਮੈਂ ਤੈਨੂੰ ਕਿਹਾ ਵੀ ਭੈਣੇ ਦੱਸ ਦੇ ਮੈਨੂੰ ਬਾਈ ਨਾਲ ਕੀ ਗੱਲ ਕਰਨੀ ਹੈ, ਮੈਨੂੰ ਉਹਦੇ ਤੋਂ ਹੀ ਤੇਰੇ ਤੇ ਸ਼ੱਕ ਹੋ ਗਿਆ ਸੀ।
ਨੀ ਮੇਰੀ ਗੱਲ ਸੁਣ, ਆ ਤੇਰੇ ਐਡੀ ਲੁਤਰੋ ਕਿਵੇਂ ਲੱਗ ਗਈ? ਅੱਗੇ ਤਾਂ ਤੂੰ ਮੈਥੋਂ ਪੁੱਛ ਗੱਲ ਕਰਦੀ ਤੇ ਹੁਣ ਤੂੰ ਮੇਰੇ ਮੂਹਰੇ ਬੋਲਦੀ ਐ। ਆਉਣ ਦੇ ਬੰਟੂ ਨੂੰ, ਮੈਂ ਦੱਸੂਗੀ ਵੀ ਮੇਰੇ ਅੱਗੇ ਹੋ ਹੋ ਬੋਲਦੀ ਐ।
ਭੈਣੇ ਦੱਸਦੀ, ਮ- ਮੇਰਾ ਤਾਂ ਬੰਦਾ ਪਹਿਲੇ ਨਹੀਂ ਮੰਨਿਆ ਹੈਗਾ, ਹੋਰ ਤੂੰ ਕਲੇਸ਼ ਪਵਾ ਦੇ। ਮੈਂ ਤਾਂ ਬਸ ਜਾਊਂਗੀ ਕੱਲ ਨੂੰ, ਮੈਂ ਦੇਖਦੀ ਆ ਮੇਰਾ ਬੰਦਾ ਵੀ ਮੈਨੂੰ ਕਿਵੇਂ ਰੋਕਦਾ ਫਿਰ।
ਮੈਂ ਵੀ ਫਿਰ ਪਿਓ ਦੀ ਨਹੀਂ, ਵੇਖਦੇ ਆ ਕੌਣ ਜਾਊਗੀ ਤੇ ਕੌਣ ਜਾਂਦੀ ਐ।
ਕੋਈ ਨਹੀਂ, ਬਸ ਮੇਰੀ ਤਾਂ ਤਿਆਰੀ ਆ ਕੀਤੀ ਪਈ ਆ।
ਕੋਈ ਨਾ, ਤੂੰ ਜਾਵੜੀ, ਮੈਂ ਤੈਨੂੰ ਜਾਂਦੀ ਨੂੰ ਵਿਖਾਊਂ।
ਲੈ ਜਵਾਕ ਦੀਆਂ ਦੋ ਕਾਪੀਆਂ ਵੀ ਰਹਿ ਗਈਆਂ ਬਾਹਰ ਤੇਰੀਆਂ ਗੱਲਾਂ ਦੇ ਵਿੱਚ ਹੀ। ਇੱਥੇ ਹੀ ਰਹਿ ਜਾਂਦਾ ਜਵਾਕ ਦਾ ਮੁੜ ਕੇ ਛੁੱਟੀਆਂ ਦਾ ਕੰਮ। ਬੜਬੜ ਕਰੀ ਜਾਂਦੀ ਰਹਿੰਦੀ ਆ ਚੌਵੀ ਘੰਟੇ।
ਮੇਰੇ ਮੂਹਰੇ ਹੋ ਹੋ ਕਹਿੰਦੀ ਐ ਵੀ ਮੈਂ ਪਿੰਡ ਜਾਣਾ ਹੈ। ਨੀ ਮੇਰੀਆਂ ਰੀਸਾਂ ਕਰਦੀਆਂ ਨੀ, ਆਈ ਵਾਰ ਤੂੰ ਪਹਿਲਾਂ ਜਾਨੀ ਐ, ਜੇ ਮੈਂ ਐਤਕੀ ਪਹਿਲਾਂ ਮਰਦੀ ਆ ਤਾਂ ਤੈਨੂੰ ਦੱਸ ਕੀ ਮੌਤ ਪੈਂਦੀ ਐ। ਮੈਂ ਤਾਂ ਬੰਟੂ ਨੂੰ ਦੱਸੂਗੀ ਵੇ ਬੰਟੂ, ਇਹਨੇ ਤਾਂ ਮੈਨੂੰ ਉਹ ਉਹ ਗੱਲਾਂ ਕਹੀਆਂ ਵੀ ਜਿਹੜੀਆਂ ਨਾ ਸੁਣਨੀਆਂ ਹੋਣ, ਵੇ ਮੈਥੋਂ ਵੱਡੀ ਉਹ ਉਹ ਬਣ ਬਹਿੰਦੀ ਐ। ਇਹਨੂੰ ਤਾਂ ਜਮਾਂ ਹੀ ਨਹੀਂ ਲਿਹਾਜ਼ ਰਹੀ ਨਾ ਵੱਡੇ ਛੋਟੇ ਦੀ, ਭੋਰੇ ਹੀ ਨਹੀਂ ਸ਼ਰਮ ਮੰਨੀ ਵੀ ਮੇਰੀ ਵੱਡੀ ਭੈਣ ਐ, ਮਾਵਾਂ ਵਰਗੀ ਐ, ਜੇ ਐਤਕੀ ਜਾ ਵੜੂਗੀ, ਆਏ ਸਾਲ ਪਹਿ- ਪਹਿਲਾਂ ਮੈਨੂੰ ਹੀ ਤੋਰਦੀ ਐ। ਵੇ ਬੰਟੂ ਵੇ ਮੇਰੀ ਸੁਣ ਲਾ ਵੇ, ਮੈਨੂੰ ਤਾਂ ਜਮਾਂ ਹੀ ਨਹੀਂ ਕਿਸੇ ਪਾਸਿਓਂ ਛੱਡਿਆ। ਆਉਣ ਦੇ ਕੋਈ ਨਾ, ਮੈਂ ਵੀ ਨਾ ਜੇ ਜੂਨ ਦੀਆਂ ਛੁੱਟੀਆਂ ਚਾਹੀਦੀ, ਜੂਨ ਨਾ ਬੁਰੀ ਕਰੀ ਨਾ, ਮੈਨੂੰ ਵੀ ਹਰਪ੍ਰੀਤ ਕਿਹਨੇ ਕਹਿਣਾ। ਆਉਣ ਦੇ ਨਾਲੇ ਹੈਪੀ ਨੂੰ ਦੱਸੂਗੀ ਵੀ ਮੇਰੇ ਨਾਲ ਅੱਜ ਅੰਦਰ ਲੜ ਪਈ, ਬਸ ਕੱਲਾ ਢਾਇਆ ਨਹੀਂ, ਦੋ ਲੱਪੜ ਨਹੀਂ ਲਾਏ, ਵੇ ਮੇਰੀ ਕੋਈ ਗ- ਗੱਲ ਦੇ ਮੋੜ ਨਹੀਂ ਦੇਣ ਕੰਨੋਂ ਛੱਡਿਆ। ਮੈਂ ਤਾਂ ਕਿਤਾਬਾਂ ਵੀ ਪਾ ਲਈਆਂ ਜਵਾਕਾਂ ਦੀਆਂ, ਲੈ ਕੁੜੀ ਦੀਆਂ ਪਾ ਲਈਆਂ, ਮੁੰਡੇ ਦੀਆਂ ਪਾ ਲਈਆਂ। ਮੈਂ ਤਾਂ ਹੁਣ ਮਹੀਨਾ ਮੁੜਦੀ ਨਹੀਂ, ਇੱਥੇ ਬੈਠੀ ਰਹੀ। ਕੋਈ ਨਾ ਕਰੀ ਇਹਨਾਂ ਦਾ ਗੋਲਾ ਧੰਦਾ, ਮੈਂ ਕਰੂੰ ਤੇਰਾ ਕੰਮ ਸਾਰਾ ਦਿਨ। ਦੀਦੀ ਆਹ ਕੰਮ ਕਰਦੇ, ਦੀਦੀ ਆਹ ਕੰਮ ਕਰਦੇ, ਅੱਜ ਸੇਲ ਆਈ ਹੈ, ਮੈਨੂੰ ਕੱਪੜੇ ਲਿਆ ਦੇ, ਲਿਆਉਣੀ ਆ ਮੈਂ। ਕੋਈ ਨਾ, ਤੇਰੀਆਂ ਜੂਨ ਦੀਆਂ ਛੁੱਟੀਆਂ ਮੈਂ ਮਨਾਊਂ। ਆਪਦਾ ਬੈਗ ਕਰਕੇ ਪੈਕ ਮੈਂ ਰੱਖ ਲਿਆ। ਕੋਈ ਨਾ ਆ ਜਾਣ ਦੇ ਬੰਟੂ ਨੂੰ, ਨਾਲੇ ਮੈਂ ਇੱਕ ਦੀ ਥਾਂ ਦੋ ਦੋ ਗੱਲਾਂ ਲਾ ਕੇ ਨਾ ਦੱਸਾਂਗਾ, ਮੀਤ ਤੇਰੇ ਆਹ ਜਿਹੜੇ ਚਾਰ ਜੁੰਡੇ ਆ ਮੈਂ ਨਾ ਪਟਾਏ, ਮੈਨੂੰ ਹਰਪ੍ਰੀਤ ਕਿਹਨੇ ਜਾਣਿਆ।
ਇੱਕ ਤਾਂ ਲੋ ਇੰਨੀ ਜ਼ਿਆਦਾ ਵਗੀ ਜਾਂਦੀ ਹੈ ਨਾ, ਰੱਬ ਜੇ ਭੋਰਾ ਮੀਂਹ ਪਾ ਦੇ ਨਾ, ਮਾੜੀ ਜੀ ਠੰਡ ਹੋ ਜੇ। ਲੈ ਤੂੰ ਗਰਮੀ 'ਚ ਭਾਬੀ ਘਰੇ ਏਸੀ ਲਾ ਕੇ ਬਹਿ ਨਹੀਂ, ਤੈਨੂੰ ਇੱਥੇ ਆਉਣ ਦੀ ਕੀ ਲੋੜ ਸੀ ਦੱਸ?
ਵੇ ਭਾਬੀ ਨੂੰ ਕਹਿਣਾ ਤੂੰ ਏਸੀ 'ਚ ਬੈਠ ਜਾ, ਭਾਬੀ ਕਿਹੜੇ ਮੂੰਹ ਨਾਲ ਏਸੀ 'ਚ ਬੈਠੇ? ਭਾਬੀ ਦੀ ਨਾ ਬਾਹਰ ਕਦਰ ਨਾ ਘਰੇ ਕਦਰ।
ਉਹ ਹੁਣ ਕੀ ਹੋ ਗਿਆ?
ਤੂੰ ਪੁੱਛੋ ਕੀ ਨਹੀਂ ਹੋਇਆ, ਪਹਿਲਾਂ ਮੇਰੀ ਗੱਲ ਸੁਣ।
ਹਾਂ।
ਤੂੰ ਮੈਨੂੰ ਆਪਦੀ ਭਰਜਾਈ ਮੰਨਦਾ ਕਿ ਮੰਨਦਾ ਨਹੀਂ?
ਲੈ ਮੈਂ ਤਾਂ ਤੈਨੂੰ ਭਰਜਾਈ ਵੀ ਮੰਨਦਾ, ਤੂੰ ਵੱਡੀ ਆ, ਤੈਨੂੰ ਮਾਂ ਵੀ ਮੰਨਦਾ ਮੈਂ, ਇਹ 'ਚ ਕੀ ਪੁੱਛਣ ਵਾਲੀ ਗੱਲ ਆ ਕੋਈ?
ਤੂੰ ਮੈਨੂੰ ਮਾਂ ਵਾਲਾ ਦਰਜਾ ਵੀ ਦਿੱਤਾ ਨਾ।
ਹਾਂ।
ਤੇ ਮੀਤ ਦੀ ਗੱਲ ਵੇ- ਸੁਣ ਤੂੰ।
ਕਿਉਂ, ਉਹਨੇ ਕੀ ਕਹਿਤਾ?
ਉਹਨੇ ਦੱਸ ਉਹ ਕਿਹੜੀ ਗੱਲ ਉਹਨੇ ਕਿਹਾ ਨਹੀਂ, ਬਸ ਦੋ ਲੱਪੜ ਨਹੀਂ ਲਾਏ ਮੇਰੇ ਤੇ ਕੋਈ ਗੱਲ ਨਹੀਂ ਉਹਨੇ ਕਹਿਣ ਕੰਨੋਂ ਛੱਡਿਆ। ਵੇ ਮੈਂ ਖੇਤ ਤਾਈਓ ਮਰੀ ਆ ਇੱਧਰ।
ਓਹੋ, ਗੱਲ ਕੀ, ਇਹੋ ਜਿਹਾ ਕਲੇਸ਼ ਕੀ ਕਰ ਲਿਆ ਸੀਗਾ? ਨਾਲੇ ਉਹ ਦੇਖ, ਮੈਨੂੰ ਤਾਂ ਉਹ ਐਂ ਕਹਿੰਦੀ ਸੀ ਕੱਲਾ ਵੀ ਮੈਂ ਕਹਿੰਦੀ ਪਿੰਡ ਜਾ ਕੇ ਆਉਣਾ। ਮੈਂ ਕਿਹਾ ਵੀ ਦੋਨੇ ਜਾਣੀਆਂ ਤੁਸੀਂ ਰਾਇ ਕਰ ਲਿਓ ਤੇ ਵਗ ਜਿਓ।
ਮੈਨੂੰ ਤਾਂ ਉਹਨੇ ਪੁੱਛਿਆ ਹੀ ਨਹੀਂ, ਉਹ ਤਾਂ ਬੈਗ 'ਚ ਕੱਪੜੇ ਪਾਉਣ ਲੱਗ ਗਈ। ਮੈਂ ਉਹਨੂੰ ਆਖਿਆ ਮੀਤ ਭੈਣੇ ਵੀ ਆਇਆ ਸਾਲ ਮੈਂ ਤੈਨੂੰ ਪਹਿਲਾਂ ਤੋਰਦੀ ਐ, ਵੀ ਮੈਂ ਐਤਕੀ ਜਾ ਵੜਾਂ, ਵੀ ਫੇਰ ਭਾਈ ਤੂੰ ਜਾਵੜੀ ਭਾਵੇਂ ਦੀ ਦਸ ਲਾਈ ਪੰਦਰਾਂ ਦਿਨ ਲਾਈ। ਕਹਿੰਦੀ ਆਏਂ ਕਿਵੇਂ ਲਾਏਂਗੀ, ਮੈਂ ਤਾਂ ਬੈਗ 'ਚ ਕਹਿੰਦੀ ਕੱਪੜੇ ਪਾਈ ਬੈਠੀ ਐ, ਮੈਂ ਤਾਂ ਜਾਣਾ, ਮੇਰਾ ਮੁੰਡਾ ਰੋਂਦਾ।
ਹੁਣ ਜੇ ਮੈਂ ਕੋਈ ਗੱਲ ਕਹਾਂ, ਗੁੱਸਾ ਨਾ ਕਰੀ ਭਾਬੀ, ਉਦੋਂ ਮੈਂ ਤੈਨੂੰ ਕਹੀ ਗਿਆ ਵੀ ਭਈ ਆਪਦੀ ਮਾਸੀ ਦੀ ਕੁੜੀ ਦਾ ਰਿਸ਼ਤਾ ਨਾ ਲਿਆ ਨਾ ਲਿਆ, ਕੱਲ ਨੂੰ ਕਲੇਸ਼ ਹੋਊਗਾ। ਆਹ ਕਲੇਸ਼ ਤੋਂ ਡਰਦਾ ਸੀ। ਜੇ ਮੈਂ ਹੁਣ ਕੁਛ ਕਹੂੰਗਾ ਨਾ, ਨਾਲੇ ਤਾਂ ਤੇਰਾ ਮਾਂ ਪਿਓ ਕਹੂਗਾ ਵੀ ਉਹ ਮਾੜਾ, ਨਾਲੇ ਉਹਦੇ ਮਾਂ ਪਿਓ ਨੂੰ ਤਾਂ ਕਹਿਣਾ ਹੀ ਕਹਿਣਾ।
ਵੇ ਮੇਰੀ ਗੱਲ ਸੁਣ, ਮੇਰੇ ਤਾਂ ਅਕਲ ਤੇ ਪੜਦਾ ਪੈ ਗਿਆ ਸੀ ਵੇ, ਹੱਥੀਂ ਵਿਆਹ ਕੇ ਲਿਆਈ ਸੀ, ਮੇਰੀ ਬੈਰਨ ਬਣ ਕੇ ਬਹਿ ਗਈ ਵੇ, ਮੇਰੀ ਕੋਈ ਲੱਜ ਸ਼ਰਮ ਨਹੀਂ ਰੱਖੀ।
ਤੇ ਹੋਰ ਹੋਰ ਸਿਆਣੇ ਕਿ- ਕਿਉਂ ਕਹਿੰਦੇ ਹੁੰਦੇ ਆ ਵੀ ਇੱਕੋ ਘਰੋਂ ਦੋ ਨਾ ਵਿਆਹਿਆ ਕਰੋ, ਆਹੀ ਕਲੇਸ਼ ਦੇ ਬਾਰੇ ਕਹਿੰਦੇ ਹੁੰਦੇ ਆ। ਜੇ ਕੋਈ ਹੁਣ ਬਗਾਨੀ ਆਈ ਹੁੰਦੀ, ਚੱਲ ਮੈਂ ਆਪਦੇ ਹਿਸਾਬ ਨਾਲ ਸਮਝਾਉਂਦਾ, ਮੈਂ ਤਾਂ ਚਾਰੇ ਪਾਸੋਂ ਮਾੜਾ।
ਮੇਰੀ ਗੱਲ ਸੁਣ, ਜੇ ਮੈਂ ਹੁਣ ਤੈਨੂੰ ਪਤਾ ਹੀ ਹੈ ਵੀ ਮੇਰੇ ਮਾਂ ਪਿਓ ਦਾ, ਜੇ ਮੈਂ ਦੋ ਰਾਤਾਂ ਉਹਨਾਂ ਦੇ ਕੋਲੇ ਲਾ ਆਉਂਗੀ, ਮੈਂ ਕਿਹੜਾ ਉੱਥੇ ਬਾਹਲੇ ਦਿਨ ਰਹਿੰਦੀ ਐ।
ਉਹੀ ਤਾਂ ਗੱਲ ਆ। ਹੁਣ ਮੈਂ ਨਾਲੇ ਨਾ ਮੈਂ ਅੱਜ ਉਹਨੂੰ ਕ- ਸਮਝਾਇਆ ਸੀ ਵੀ ਭਾਈ ਸਲਾਹ ਕਰ ਲਿਓ, ਜੇ ਬਾਲਾ ਨਹੀਂ ਸਰਦਾ ਹੈਗਾ, ਬ- ਚਾਰ ਦਿਨ ਤੂੰ ਲਾਇਆ, ਚਾਰ ਦਿਨ ਉਹ ਲਾਈ ਹੋਊਗੀ, ਫਿਰ ਸਾਨੂੰ ਤਾਂ ਇੱਕ ਜਣਾ ਘਰੇ ਚਾਹੀਦਾ ਚਾਹੀਦਾ। ਉਦੋਂ ਮੈਨੂੰ ਤਾਂ ਕਹਿੰਦੀ ਮੈਂ ਕਰ ਲੂੰਗੀ ਸਲਾਹ।
ਬੰਟੂ ਤੁਹਾਡੇ ਤਾਂ ਬੰਦਿਆਂ ਦੇ ਖੇਤ ਕੰਮ ਹੁੰਦੇ ਆ ਬਾਹਲੇ। ਵੇਖ ਮੇਰੀ ਗੱਲ ਸੁਣ, ਮੈਂ ਤਾਂ ਨਾ ਇੰਨਾ ਤਰਸ ਖਾਨੀ ਐ, ਉਹ ਤੋਂ ਬਾਹਲਾ ਕੰਮ ਕਰਾਉਂਦੀ ਨੀ। ਮੈਨੂੰ ਐ ਹੁੰਦਾ ਵੀ ਚੱਲ ਉਹਦਾ ਜਵਾਕ ਨਿਆਣਾ ਵੀ ਪਲ ਜੂਗਾ ਜਵਾਕ, ਤੇ ਨਾਲੇ ਤੈਨੂੰ ਪਤਾ ਵੀ ਉਹ ਪੜ੍ਹੀ ਲਿਖੀ ਐ। ਹੈਂ
ਉਹ ਪੜੀਆਂ ਲਿਖੀਆਂ ਵੀ ਉਹਦੇ ਤਾਂ ਖੂਹ ਚ ਨੇ, ਜਦੋਂ ਅਕਲ ਤਾਂ ਰੁਪਈਏ ਦੀ ਨਹੀਂ ਹੈਗੀ ਉਹਨੂੰ, ਦੱਸ ਕੀ ਕੀਤਾ ਜਾਵੇ।
ਉਹ ਤਾਂ ਕਹਿੰਦੀ ਮੈਂ ਤਾਂ ਬੈਗ ਪੈਕ ਕਰ ਲਿਆ, ਮੈਂ ਤਾਂ ਕਹਿੰਦੀ ਜਾਊਂਗੀ। ਕਹਿੰਦੀ
ਕੋਈ ਨਾ, ਮੈਂ ਜਾਨਾ ਘਰੇ, ਮੈਂ ਜਾ ਕੇ ਖੁੱਲਦਾ ਉਹਨੂੰ, ਐਂ ਥੋੜੀ ਕੰਮ ਲੋਟ ਆਊਗਾ, ਸਿਰ ਹੀ ਸਿਰ ਚੜਦੀ ਤੁਰੀ ਜਾਂਦੀ ਐ।
ਵੇਖ ਮੇਰੀ ਮੇਰੀ ਗੱਲ ਸੁਣ, ਜੇ ਤੂੰ ਉਹਨੂੰ ਖੁੱਲੇਗਾ, ਉਹਨੂੰ ਐ ਹੋ ਜਾਊਗਾ ਵੀ ਇਹਨੇ ਮੇਰੀ ਭੈਣ ਨੇ ਪੱਟੀ ਪੜਾਈ ਆ। ਉਹ ਤਾਂ ਮੈਨੂੰ ਜਠਾਣੀ ਮੰਨਦੀ ਆ, ਭੈਣ ਤਾਂ ਮੰਨਦੀ ਨੀ। ਉਹ ਤਾਂ ਕਹਿੰਦੀ ਤੂੰ ਕੌਣ ਹੁੰਦੀ।
ਉਹ ਸਾਰੇ ਕੰਡੇ ਤੇਰੇ ਬੀਜੇ ਹੋਏ ਆ ਭਾਬੀ, ਗੱਲ ਨਹੀਂ ਬਾਤ ਨਹੀਂ ਹੈਗੀ। ਦੱਸ ਜਦੋਂ ਉਦੋਂ ਕਹਿੰਦੇ ਹੁੰਦੇ ਸੀ ਕਿ ਨਾ ਤੂੰ ਬਾਹਰ ਹੁੰਨਾ, ਐ ਹੁੰਨਾ, ਜਿੱਥੇ ਮੈਂ ਕਹਿੰਦੀ ਉੱਥੇ ਕਰਾ, ਕੁੜੀ ਬਾਹਲੀ ਚੰਗੀ ਆ, ਦੇਖ ਲੈ ਚੰਗੀ।
ਵੇ ਮੇਰੀ ਗੱਲ ਸੁਣ, ਮੈਨੂੰ ਆਏ ਆ ਜੇ ਮੈਂ ਕਸਮਾਨ ਪਾਇਆ ਘਰੇ ਤਾਂ ਫਰਕ ਪੈ ਜਾਊਗਾ, ਅੱਡੋ ਅੱਡ ਹੋ ਜਾਓਗੇ ਭਰਾ ਭਰਾ, ਤੁਹਾਡੀ ਵਧੀਆ ਨਿਭੀ ਜਾਂਦੀ ਐ, ਵਧੀਆ ਕੰਮ ਧੰਦੇ ਕਰੀ ਜਾਂਦੇ ਹੋ, ਇਕੱਠੇ ਜਾਂਦੇ।
ਪਰ ਮੈਨੂੰ ਲੱਗਦਾ ਵੀ ਤੁਸੀਂ ਨਹੀਂ ਨਿਬੜਨ ਦਿੰਦੀਆਂ ਹੈਗੀਆਂ, ਖਾਸ ਕਰਕੇ ਆ ਮੇਰੇ ਵਾਲੀ ਤਾਂ। ਪਿਛਲੀ ਵਾਰ ਤਾਂ ਪਿਛਲੀ ਵਾਰ ਉਹਨੇ ਹਿੰਡ ਕੀਤੀ, ਉਦੋਂ ਇੰਨਾ ਕਲੇਸ਼ ਹੋਇਆ ਜੂਨ ਦੀਆਂ ਛੁੱਟੀਆਂ 'ਚ, ਉਦੋਂ ਪਹਿਲਾਂ ਗਈ ਹੈਗੀ ਆ, ਹੁਣ ਫੇਰ ਉਹੀ ਕਲੇਸ਼ ਕਰ ਲਿਆ ਹੈਗਾ। ਐ ਨਹੀਂ ਕੰਮ ਲੋਟ ਆਉਂਦਾ ਹੈਗਾ ਮੈਨੂੰ ਤਾਂ ਗੱਲ।
ਤੂੰ ਮੇ- ਮੇਰੀ ਗੱਲ ਸੁਣ, ਤੂੰ ਕੁੱਟੀ ਨਾ ਉਹਨੂੰ, ਤੂੰ ਉਹਨੂੰ ਐਂ ਕਹਿ ਦੀ ਵੀ ਐਤਕੀ ਤਾਂ ਭਾਬੀ ਜਾਊਗੀ।
ਹਾਂ ਚੱਲ ਕੋਈ ਨਾ, ਮੈਂ ਘਰੇ ਜਾਨਾ, ਕਰ ਲੈਣਾ ਗੱਲ ਫਿਰ ਆਪਦੇ ਢੰਗ ਜੇ ਨਾਲ। ਉਹੀ ਗੱਲ, ਮੈਨੂੰ ਤਾਂ ਸੰਨ ਵਿਚਾਲੇ ਫਸਾ ਲਿਆ।
ਤੂੰ ਉਹਨੂੰ ਐਂ ਕਹਿ ਦੀ ਵੀ ਮੈਂ ਤੇਰੇ ਨਾਲ ਜਾਊਂਗਾ, ਆਪਾਂ ਦੋਨੋਂ ਜਾਣੇ ਲਾ ਕੇ ਆਵਾਂਗੇ ਦੋ ਰਾਤਾਂ, ਤੇ ਮੈਨੂੰ ਕੇਰਾਂ ਤੋਰ ਦੇ ਤੂੰ।
ਉਹ ਅੱਬਲ ਮੈਂ ਤਾਂ ਉਹਨੂੰ ਜਵਾਬ ਹੀ ਦੇ ਦਿੰਦਾ, ਮੈਂ ਤਾਂ ਕਹੂੰਗਾ ਜਾਣਾ ਹੀ ਨਹੀਂ ਹੈਗਾ, ਸਿੱਧੀ ਜੀ ਗੱਲ ਹੈ। ਐਵੇਂ ਹੀ ਜਵਾਕ ਨੂੰ ਬਿਮਾਰ ਕਰੂਗੀ, ਗਰਮੀ ਤਾਂ ਇੰਨੀ ਡਿੱਗੀ ਜਾਂਦੀ ਹੈ, ਦੱਸ ਕਿਉਂ ਉਹ ਛੁੱਟੀਆਂ ਕਰਦੀ ਹੁੰਦੀ ਹੈ ਗੌਰਮੈਂਟ ਵੀ ਭਈ ਅਹ ਜਵਾਕ ਟੇਕੇ ਘਰੇ ਬਹਿ ਜਾਣ, ਤੇ ਇਹ ਇਹਨਾਂ ਨੂੰ ਮੱਤ ਹੀ ਨਹੀਂ ਕਿ ਚੱਕ ਕੇ ਡੂੰਡਰ ਤੁਰ ਪੈਂਦੀਆਂ ਨੇ ਉੱਥੇ ਗਾਹਾਂ। ਦੱਸ ਉੱਥੇ ਕੀ ਆ, ਸਾਰਾ ਦਿਨ ਬਾਹਰ ਟੋਪਿਆਂ ਤੇ ਧੱਕੇ ਖਾਈ ਜਾਊਗਾ, ਮੁੜ ਕੇ ਜਦੋਂ ਬਿਮਾਰ ਹੋ ਗਿਆ ਤਾਂ ਮੈਨੂੰ ਫੋਨ ਕਰ ਦੂਗੀ, ਆ ਜਵਾਕ ਢਿੱਲਾ ਹੋ ਗਿਆ, ਲੈ ਜਾ ਕੇ।
ਨਾਲੇ ਤੂੰ ਮੇਰੀ ਗੱਲ ਸੁਣ, ਆਏ ਨਾ ਦੱਸੀ ਵੀ ਭਾਬੀ ਖੇਤ ਗਈ ਸੀ, ਚੰਗਾ? ਕਿਤੇ ਮੇਰੀ ਗੁੱਤ ਜਮਾਂ ਹੀ ਪੱਟ ਦੇ, ਅੱਧੀ ਤਾਂ ਉਹਨੇ ਪੱਟਦੀ, ਅੱਧੀ ਪੱਟਣ ਕੰਨੂ ਰਹਿ ਗਈ।
ਨਾ ਭਾਬੀ, ਤੂੰ ਘਰੇ ਜਾ, ਜੇ ਹੁਣ ਇਕੱਠੇ ਗਏ ਨਾ ਫਿਰ ਉਹਨੂੰ ਸ਼ੱਕ ਹੋ ਜਾਊਗਾ, ਮੈਂ ਬਾਅਦ ਚ ਆਉਣਾ।
ਚੱਲ ਚੰਗਾ, ਹੂੰ ਤਾਂ ਤੂੰ ਆ ਗੰਡੇ ਜੇ ਵੀ ਪੱਟੀ ਬੈਠਾ ਤੇ ਮੈਂ ਨਾ ਕੱਦੂ ਲੈ ਜਾ।
ਉੱਥੇ ਨਾ ਦੋ ਵਧੀਆ ਉਹ ਕੱਚ- ਕੱਚੇ ਕੱਚੇ ਕੱਦੂ ਜੇ ਆ, ਉਹ ਤੋੜ ਲੈ ਜਾ ਕੇ।
ਚਲ ਕੋਲੀ ਪੱਟ ਕੇ ਰੱਖੀ ਬੈਠਾ।
ਉਹ ਫਿਰ ਕੀ ਕਰਦਾ ਦੱਸ, ਆਹ ਤਾਂ ਨਵੀਂ ਵਿਪਤਾ ਪਾਤੀ ਐ। ਉਹੀ ਗੱਲ, ਇਹਨਾਂ ਦੋਨਾਂ ਜਾਣੀਆਂ ਨੇ ਨਾ ਭਰਾਵਾਂ 'ਚ ਫਰਕ ਪਵਾਉਣਾ ਸਾਡੇ। ਕਾਹਦੀਆਂ ਜੂਨ ਦੀਆਂ ਛੁੱਟੀਆਂ ਆ ਗਈਆਂ, ਸਿਆਪਾ ਹੀ ਹੋ ਗਿਆ ਸਾਡੇ ਵਾਸਤੇ। ਉਹੀ ਗੱਲ, ਜੇ ਹੁਣ ਉਹਨੂੰ ਮਾਰੂੰਗਾ ਤਾਂ ਵੀ ਮਾੜਾ ਵਾ, ਇਹਦਾ ਸਮਝਾ ਕੇ ਦੇਖਦਾ ਆਪਦੇ ਤਰੀਕੇ ਨਾਲ, ਜੇ ਸਮਝ ਗਈ ਤਾਂ ਠੀਕ ਆ, ਨਹੀਂ ਫਿਰ ਛਿੱਤਰ ਤਾਂ ਹੈਗਾ ਹੀ ਆ। ਹਾਂ, ਇੱਥੇ ਜੀ ਆ ਭਾਬੀ, ਇੱਥੋਂ ਜੇ ਤੋੜ ਲੈ ਕੱਦੂ। ਕੱਚੇ ਕੱਚੇ ਜੇ ਇੱਥੇ।
ਬਸ ਤੋੜ। ਹਾਂ, ਬਸ ਇੱਕ ਹੀ ਸੀ।
ਚੰਗਾ।
ਕੋਈ ਨਾ, ਕੱਦੂ ਤਾਂ ਮੈਨੂੰ ਹੁਣ ਦਿਸ ਗਿਆ। ਹੁਣ ਜਿਹੜਾ ਇਹ ਕੱਦੂ ਦੀ ਸਬਜ਼ੀ ਖਾ ਕੇ ਮੀਤ ਤੇਰਾ ਹਾਲ ਖਰਾਬ ਹੋਣਾ ਨਾ ਜੂਨ ਦੀਆਂ ਛੁੱਟੀਆਂ 'ਚ, ਉਹ ਮੈਨੂੰ ਪਤਾ ਤੇ ਜਾਂ ਫਿਰ ਬੰਟੂ ਨੂੰ ਪਤਾ। ਅੱਜ ਤੈਨੂੰ ਦੇਊਗਾ ਤਨੇਸੜੀ ਸਮਾਰ ਕੇ। ਲੈ, ਇਹਨੂੰ ਤਾਂ ਲੈ ਹੀ ਜਾਵਾਂ।